ਹੁਣ ਧੁੰਦ ਪੈਂਦੀ ਆ, ਖੰਨੇ 30 ਗੱਡੀਆਂ ਐਕਸੀਡੈਂਟ ਹੋ ਗਈਆਂ ਇਕੱਠੀਆਂ। ਹੁਣ ਕਰੋ ਰੱਬ ਤੇ FIR, ਫਿਰ ਰੱਬ ਤੇ ਜਾ ਕੇ FIR ਕਰੋ।
3 ਸਾਲ ਹੋ ਗਏ, ਬੰਦਾ ਮਰ ਗਿਆ ਔਨ the spot. ਬੰਦੇ ਦੀ ਗਲਤੀ ਹੈ ਨਾ, ਦਾਰੂ ਦੀ ਪੀਤੀ ਹੋਈ ਸੀ ਬੋਤਲ, ਉਹਦੇ ਕੋਲੋਂ ਮਿਲੀ ਆ। ਪੁਲਿਸ ਨੇ ਪਰਚਾ ਪਾਤਾ ਡਰਾਈਵਰ ਤੇ, ਡਰਾਈਵਰ ਗੱਡੀ ਛੱਡ ਕੇ ਭੱਜ ਗਿਆ ਸੀ। ਮੇਰੀ ਗੱਡੀ ਆ, ਮੇਰਾ ਡਰਾਈਵਰ ਅੱਗੇ ਗੱਡੀ ਚਲਾ ਰਿਹਾ, ਡਰਾਈਵਰ ਵੀ ਇਸ ਟਾਈਮ ਗਾਇਬ ਆ, ਉਹ ਵੀ ਨਹੀਂ ਪਤਾ ਕਿੱਥੇ ਚਲ ਗਿਆ। ਹਾਈ ਕੋਰਟ ਉਹਦੇ ਕੇਸ ਚੱਲ ਰਿਹਾ, ਹਾਈ ਕੋਰਟ ਨੇ ਕੱਲ੍ਹ ਨੂੰ ਫੈਸਲਾ ਸੁਣਾਤਾ ਵੀ 10 ਸਾਲ ਲਈ ਸਰਦਾਰ ਜੀ ਨੂੰ ਦੇ ਦਿਓ। ਹੁਣ ਉਹ 10 ਸਾਲ ਵਾਲੀ ਜਿਹੜੀ ਸਜ਼ਾ, ਮੇਰੇ ਬੱਚੇ ਨੂੰ 10 ਸਾਲ ਲਈ ਮੋਦੀ ਕੌਣ ਦਊਗਾ? 10 ਲੱਖ ਰੁਪਏ ਮਹੀਨਾ, 2 ਲੱਖ ਵੀ ਤੇਰੇ ਬੱਚੇ ਪੜ੍ਹਦੇ, ਮੇਰੇ ਤਿੰਨ ਬੱਚੇ ਪੜ੍ਹਦੇ ਆ, 10 ਸਾਲ ਦਾ ਬਣਾਓ ਕਿੰਨਾ ਪੈਸਾ ਬਣਦਾ? ਮੈਂ ਬਹਿ ਜਾਂਦਾ ਮੈਂ ਆਰਾਮ ਨਾਲ, ਪਰ ਮੇਰੀ ਉਹਦੇ 'ਚ ਗਲਤੀ ਕੀ ਹੈ?
ਗਲਤੀ ਕਰਨ ਦੀ ਉਹਨੂੰ ਸਜ਼ਾ ਮਿਲੇ, ਜਿਹੜੇ ਬੰਦੇ ਨੇ ਗਲਤੀ ਕੀਤੀ ਉਹ ਤਰੀਕਾ ਹੋਵੇ ਨਾ। ਇਹ ਨਹੀਂਗਾ ਵੀ ਬਸ ਵੀ ਭੇਡ ਚਾਲ ਜੀ ਨਹੀਂ ਚੱਲਣੀ ਚਾਹੀਦੀ ਹੈਗੀ, ਵੀ ਫੜ ਕੇ ਅੰਦਰ ਹੀ ਦੇ ਦਿਓ ਬਸ।
ਨੂੰ ਕੋਈ 2.5 ਘੰਟੇ ਹੋ ਗਏ ਲਾਈਨ ਦੇ ਵਿੱਚ ਲੱਗਿਆ। ਆਹ ਗੱਡੀ ਜਦੋਂ ਇੱਥੇ ਲੱਗੀ, ਸਾਡੀ ਗੱਡੀ ਕਢਵਾ ਕੇ ਉਹ ਖੜੀ ਕਰਾਤੀ ਕਿ ਪੰਪ ਡਰਾਈ ਹੋ ਗਿਆ ਜੀ। ਇੱਕ ਤਾਂ ਦਿਹਾੜੀ ਦਾ ਅਸੀਂ ਬਰਬਾਦ ਕਰਕੇ ਤੇ ਖੜੇ ਆ, ਹੋ ਗਈ ਨਾ, ਹੁਣ ਅੱਗੇ ਕਿੱਥੇ ਜਾਈਏ? ਗੱਡੀਆਂ 'ਚ ਤੇਲ ਖਾਲੀ ਪਿਆ, ਕਿੱਥੇ ਜਾਈਏ? ਘਰ ਤਾਂ ਲਿਆ ਗੱਡੀ ਖੜੀ ਕਰ ਦਾਂਗੇ, ਉਸ ਤੋਂ ਬਾਅਦ ਕੀ ਲਾਈਫ ਸਾਡੀ? Middleman and labour class, ਇਹ ਦੋਨੋਂ ਦੇ ਮਾਰ ਪੈਂਦੀ ਹੈ, ਬਾਕੀ ਹਾਇਰ ਕਲਾਸ ਨੂੰ ਕਦੀ ਮਾਰ ਨਹੀਂ ਪੈਂਦੀ। ਤੁਸੀਂ ਉਹਨਾਂ ਦਾ ਜੋ ਮਰਜ਼ੀ ਰੇਟ ਕਰ ਦਿਓ।
ਪੰਪਾਂ ਦਾ ਹੋਇਆ ਪਿਆ ਬੁਰਾ ਹਾਲ। ਜੀ ਹਾਂ, ਗੱਡੀਆਂ ਕਾਰਾਂ ਲੰਬੀਆਂ ਕਤਾਰਾਂ ਤਾਂ ਬਹੁਤ ਲੱਗੀਆਂ, ਪਰ 2-2, 3-3 ਘੰਟਿਆਂ ਦੇ ਇੰਤਜ਼ਾਰ ਤੋਂ ਬਾਅਦ ਕੀ ਹੋਈ ਹੈ? ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਸੋਚੋ ਉਹਨਾਂ ਨਾਲ ਕੀ ਬਣਿਆ ਹੋਣਾ ਜਿਹੜੇ 2-2.5 ਘੰਟਿਆਂ ਤੋਂ ਵੇਟ ਕਰ ਰਹੇ ਸੀ, ਤੇ ਜਦੋਂ ਗੱਡੀਆਂ ਬਿਲਕੁਲ ਤੇਲ ਦੀ ਮਸ਼ੀਨ ਕੋਲ ਪਹੁੰਚੀਆਂ ਤਾਂ ਪਤਾ ਲੱਗਿਆ ਕਿ ਮਸ਼ੀਨਾਂ ਡਰਾਈ ਹੋ ਗਈਆਂ ਨੇ, ਤੇਲ ਖਤਮ ਹੋ ਗਿਆ। ਸੋ ਹੁਣ ਕਿਤੇ ਨਾ ਕਿਤੇ ਸਰਕਾਰੇ ਦਰਬਾਰੇ ਜਾਂ ਹੁਣ ਐਕਸ਼ਨ ਦਾ ਰਿਐਕਸ਼ਨ ਜਾਂ ਕਾਰਨ ਰੀਜ਼ਨ ਕੋਈ ਵੀ ਸਮਝ ਲਓ, ਪਰ ਕਿਤੇ ਨਾ ਕਿਤੇ ਜੋ ਭੁਗਤਾਨ ਕਰਨਾ ਪੈ ਰਿਹਾ ਹੈ, ਉਹ ਕਰਨਾ ਪੈ ਰਿਹਾ ਇੱਕ ਲੇਮੈਨ ਨੂੰ, ਇੱਕ ਕੰਮਕਾਰ ਵਾਲੇ ਆਮ ਇਨਸਾਨ ਨੂੰ, ਇੱਕ lower middle class, middle class, ਚਾਹੇ ਲੇਬਰ ਕਲਾਸ ਹੋਵੇ, ਜਿਹੜੀ ਸਕੂਟਰ, ਮੋਟਰਸਾਈਕਲ ਤੇ ਆਪਣੀਆਂ ਕਾਰਾਂ 'ਚ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀਆਂ ਨੇ, ਕੰਮਕਾਰ ਕਰਦੀਆਂ ਨੇ। ਸਭ ਤੋਂ ਜ਼ਿਆਦਾ ਜਿਹੜੀ ਕੈਟਾਗਰੀ ਹੈ, ਪਰਸੈਂਟੇਜ ਹੈ, ਉਹਨਾਂ ਹੀ ਲੋਕਾਂ ਦੀ ਹੈ ਤੇ ਮੋਸਟ ਅਫੈਕਟਡ ਅੱਜ ਉਹੀ ਲੋਕ ਲੱਗ ਰਹੇ ਨੇ। ਇੱਕ ਬਾਈ ਜੀ ਕੋਲ ਖੜੇ ਆ। ਬਾਈ ਜੀ, ਕਿੰਨਾ ਕੁ ਇੰਤਜ਼ਾਰ ਕੀਤਾ ਹੈ ਤੇ ਕੀ ਕੁਝ ਸਹਿਣਾ ਪੈ ਰਿਹਾ?
ਸਰ, ਮੈਨੂੰ ਕੋਈ 2.5 ਘੰਟੇ ਹੋ ਗਏ ਲਾਈਨ ਦੇ ਵਿੱਚ ਲੱਗਿਆ। ਆਹ ਗੱਡੀ ਜਦੋਂ ਇੱਥੇ ਲੱਗੀ, ਸਾਡੀ ਗੱਡੀ ਕਢਵਾ ਕੇ ਉਹ ਖੜੀ ਕਰਾਤੀ ਕਿ ਪੰਪ ਡਰਾਈ ਹੋ ਗਿਆ ਜੀ, ਤੇਲ ਹੈ ਨਹੀਂ।
ਘੰਟੇ ਬਾਅਦ ਜਾ
ਬਾਅਦ ਜਾ ਕੇ। ਹੁਣ ਤੁਸੀਂ ਦੱਸੋ ਕਿ ਜਦੋਂ ਤੁਹਾਡੀ ਉਮੀਦ ਪੂਰੀ ਹੋ ਗਈ ਕਿ ਵੀ ਅਸੀਂ ਮੇਰਾ ਨੰਬਰ ਆ ਗਿਆ, ਠੀਕ ਹੈ, ਉਸ ਵੇਲੇ ਤੁਹਾਨੂੰ ਕਹਿ ਦਿੱਤਾ ਜਾਵੇ ਪੰਪ ਡਰਾਈ ਹੈ ਜੀ, ਗੱਡੀ ਉਹ ਚੱਕ ਕੇ ਸਾਈਡ ਤੇ ਲਾ ਲਓ, ਟ੍ਰੈਫਿਕ ਬਾਹਰ ਕੱਢੋ ਸਾਰਾ, ਤੁਹਾਡੀ ਕੀ ਹਾਲਤ ਹੋਏਗੀ?
ਇੰਪੇਸ਼ੈਂਸ, ਐਂਗਰ, ਗੁੱਸਾ।
ਇੱਕ ਤਾਂ ਦਿਹਾੜੀ ਦਾ ਅਸੀਂ ਬਰਬਾਦ ਕਰਕੇ ਤੇ ਖੜੇ ਆ।
ਉਹ ਤਾਂ ਅੱਧੀ ਹੋ ਗਈ।
ਹੋ ਗਈ ਨਾ, ਹੁਣ ਅੱਗੇ ਕਿੱਥੇ ਜਾਈਏ? ਗੱਡੀਆਂ 'ਚ ਤੇਲ ਖਾਲੀ ਪਿਆ, ਕਿੱਥੇ ਜਾਈਏ? ਘਰ ਤਾਂ ਲਿਆ ਗੱਡੀ ਖੜੀ ਕਰ ਦਾਂਗੇ, ਉਸ ਤੋਂ ਬਾਅਦ ਕੀ ਲਾਈਫ ਸਾਡੀ?
ਜਿਹੜਾ 2-2.5 ਘੰਟਿਆਂ 'ਚ 100, 150, 200 ਤੇਲ ਖਰਾਬ ਹੋਇਆ, ਉਹ ਵੱਖਰਾ।
ਉਹ ਅਲੱਗ ਹੈ।
ਉਹ ਪਹਿਲਾਂ ਅੱਗੇ
ਉਹ ਅਲੱਗ ਹੈ, ਬਿਲਕੁਲ ਬਿਲਕੁਲ ਬਿਲਕੁਲ। ਉਹ ਤਾਂ ਅੱਗੇ ਪਿੱਛੇ ਕਰਦੇ ਆ ਗੱਡੀ ਨੂੰ ਹੀ, ਉਹ ਤਾਂ ਉਹਨੇ 100, 125 ਦਾ ਤੇਲ ਖਾ ਲਿਆ ਪਹਿਲੇ ਹੀ, ਉਹਦੇ 'ਚ ਰਹਿ ਕੀ ਗਿਆ? ਕੁਛ ਨਹੀਂ। ਪਰ ਹੁਣ ਤੁਸੀਂ ਇਹ ਵੀ ਦੇਖੋ ਨਾ, ਆਉਣ ਵਾਲਾ ਟਾਈਮ, ਅਸੀਂ ਇਕੱਲੀ ਕਾਰਾਂ ਦੀ ਗੱਲ ਨਾ ਕਰਦੇ ਹੋਏ ਅਸੀਂ ਟਰੱਕਾਂ ਦੀ ਵੀ ਗੱਲ ਕਰੀਏ, ਜਿਹੜਾ ਸਾਡੀ ਸਬਜ਼ੀ ਔਰ ਫਰੂਟ ਵਗੈਰਾ ਵੈ, ਰਾਸ਼ਨ ਵਗੈਰਾ ਵੈ, ਸਾਰਾ ਉਹ ਵੀ ਬੰਦ ਹੋ ਰਿਹਾ ਵੈ, ਉਹ ਤੁਸੀਂ ਕਿੱਥੇ ਜਾਓਗੇ? ਉਹਨਾਂ ਦਾ ਰੇਟ ਤੁਸੀਂ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਖੁਦ ਸਰਕਾਰਾਂ ਖੁਦ ਕਰ ਰਹੀਆਂ ਨੇ ਨਾ। ਜਦੋਂ ਤੁਹਾਨੂੰ ਪਤਾ ਵੈ ਕਿ ਵੀ ਇਹ ਯੂਨੀਅਨਾਂ ਸਾਰੀਆਂ ਸਟ੍ਰਾਈਕ ਤੇ ਜਾ ਰਹੀਆਂ ਨੇ, ਤੁਸੀਂ ਉਹਦਾ ਹੱਲ ਕਿਉਂ ਨਹੀਂ ਕੀਤਾ?
ਤੁਹਾਡੇ ਕਹਿਣ ਦਾ ਮਤਲਬ ਹੈ ਜੇ ਸਪਲਾਈ ਘਟ ਗਈ ਤੇ ਡਿਮਾਂਡ ਵੱਧ ਗਈ ਤਾਂ ਪ੍ਰਾਈਸ ਹੈ ਜਿਹੜਾ ਬਹੁਤ ਜ਼ਿਆਦਾ ਉੱਪਰ ਚੜੂਗਾ।
ਹਾਈਕ ਹੋ ਜਾਏਗਾ ਪ੍ਰਾਈਸ ਉਸੇ ਵੇਲੇ। ਮਿਡਲ ਪਰਸਨ ਕਿੱਥੇ ਜਾਏਗਾ?
ਹਾਂ, ਉਹ ਤਾਂ ਸਭ ਤੋਂ ਜ਼ਿਆਦਾ ਫਸਦਾ ਹੀ ਉਹ ਹੈ।
First middle man and labour class, ਇਹ ਦੋਨੋਂ ਦੇ ਮਾਰ ਪੈਂਦੀ ਹੈ। ਬਾਕੀ ਹਾਇਰ ਕਲਾਸ ਨੂੰ ਕਦੀ ਮਾਰ ਨਹੀਂ ਪੈਂਦੀ। ਤੁਸੀਂ ਉਹਨਾਂ ਦਾ ਜੋ ਮਰਜ਼ੀ ਰੇਟ ਕਰ ਦਿਓ, ਠੀਕ ਹੈ, ਲੇਕਿਨ ਉਹਦੇ 'ਚ ਇਹ ਕਿ ਹੁਣ ਬਾਕੀ ਜਾਓਗੇ ਕਿੱਥੇ ਤੁਸੀਂ?
ਬਾਈ ਜੀ, ਟੂ the point, ਜ਼ਿੰਮੇਵਾਰ ਕੌਣ ਹੈ?
ਸਰਕਾਰਾਂ। ਮੈਂ ਜ਼ਿੰਮੇਵਾਰ ਨਹੀਂ ਆ, ਤੁਸੀਂ ਨਹੀਂ ਆ, ਆਹ ਨਹੀਂ ਨੇ, ਸਰਕਾਰਾਂ ਜ਼ਿੰਮੇਵਾਰ ਹੈ। ਜਦੋਂ ਤੁਸੀਂ ਕੋਈ ਰੂਲ ਬਣਾਉਂਦੇ ਹੋ, ਤੁਸੀਂ ਉਹਦੇ ਡਰਾਬੈਕਸ ਵਗੈਰਾ ਸਾਰਾ ਕੁਝ ਚੈੱਕ ਕਰਨਾ ਬਿਲਕੁਲ।
ਰਿਐਕਸ਼ਨ ਕੀ ਹੁੰਦਾ? ਤਾਂ ਲੱਗਦਾ ਵੀ ਸਰਕਾਰ ਨੇ ਸੋਚਿਆ ਹੀ ਨਹੀਂ ਕਿ ਸਾਡੇ ਐਕਸ਼ਨ ਦਾ ਅੱਗੋਂ ਰਿਐਕਸ਼ਨ ਕਿਹੋ ਜਿਹਾ ਆਊਗਾ।
ਇਹ ਇਹਨਾਂ ਨੇ ਧਿਆਨ ਨਹੀਂ ਕੀਤਾ। ਜੇ ਕੀਤਾ ਵੀ ਹੋਵੇ ਤੇ ਉਹ ਆਪਣੇ ਕੁਰਸੀਆਂ ਤੇ ਬਹਿ ਕੇ, ਜਦੋਂ ਬੰਦਾ ਹਾਇਰ ਪੋਜੀਸ਼ਨ ਤੇ ਬੈਠਾ ਹੁੰਦਾ ਨਾ, ਉਹ
ਸਰਕਾਰ ਕਹਿੰਦੀ ਹੈ ਜੀ ਅਸੀਂ ਤਾਂ 75 ਸਾਲ ਪੁਰਾਣੇ 304A ਨੂੰ ਸੋਧ ਕਰਕੇ 104 ਲੈ ਕੇ ਆਂਦੀ ਹੈ, ਵਾਟਰ ਟਾਈਟ, ਏਅਰ ਟਾਈਟ ਕਾਨੂੰਨ ਬਣਾਇਆ ਤਾਂ ਕਿ ਐਕਸੀਡੈਂਟ ਕਰਕੇ ਬੰਦਾ ਭੱਜੇ ਨਾ, ਜੇ ਭੱਜੂ ਫਿਰ 2 ਸਾਲ ਦੀ ਥਾਂ 10 ਸਾਲ ਤੱਕ ਲਈ ਅੰਦਰ ਉਹ ਹਿੱਟ ਐਂਡ ਰਨ 'ਚ। ਪਰ ਬਾਈ ਜੀ ਦੇ ਡਰਾਈਵਰ ਵੀਰ ਨੇ, ਉਹ ਕਹਿੰਦੇ ਜੇ ਨਹੀਂ ਭੱਜਾਂਗੇ ਤਾਂ ਸਾਨੂੰ ਕੁੱਟ-ਕੁੱਟ ਕੇ ਉੱਥੇ ਊਈਂ ਮਾਰ ਦੇਣਗੇ।
ਬਿਲਕੁਲ, ਇਹ ਕੋਈ ਗਏ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਜਿਹੜਾ ਕਿਤੇ ਵੀ ਤੁਹਾਡਾ ਐਕਸੀਡੈਂਟ ਹੁੰਦਾ, ਅਗਰ ਉਹ ਡਰਾਈਵਰ ਨਹੀਂ ਭੱਜਦਾ, ਲੋਕੀ ਬਾਹਰ ਨਿਕਲ ਕੇ ਹੈਲਪ ਕਰਨ ਦੀ ਥਾਂ ਤੇ ਉਹਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ। ਸਭ ਤੋਂ ਪਹਿਲਾਂ ਪੋਜੀਸ਼ਨ ਇਹੀ ਆਉਂਦੀ ਹੈ ਕਿ ਹਮੇਸ਼ਾ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਨਹੀਂ ਦੇਖਿਆ ਜਾਂਦਾ ਕਿ ਗਲਤੀ ਕਿਹਦੀ ਸੀ।
ਹਾਂ ਬਿਲਕੁਲ।
ਔਰ ਗਲਤੀ ਕਿਹਦੀ ਹੁੰਦੀ ਹੈ? ਹਮੇਸ਼ਾ ਵੱਡੀ ਗੱਡੀ ਦੀ ਗਲਤੀ ਕੱਢੀ ਜਾਂਦੀ ਹੈ, ਭਾਵੇਂ ਹੋਵੇ ਨਾ।
ਹਾਂ, ਉਹ ਸੋਚ ਬਣੀ ਹੈ।
ਭਾਵੇਂ ਹੋਵੇ ਨਾ। ਮੈਂ ਕੱਲੀਆਂ ਇਸ ਵੇਲੇ ਬੱਸਾਂ, ਕਾਰਾਂ ਦੀ ਗੱਲਾਂ ਔਰ ਟਰੱਕਾਂ ਦੀ ਗੱਲ ਨਹੀਂ ਕਰ ਰਿਹਾ, ਤੁਹਾਡੇ ਈਵਨ ਕਾਰਾਂ ਤੇ ਵੀ ਇਹੀ ਚੀਜ਼ ਹੈ। ਅਗਰ ਤੁਹਾਡਾ ਕਿਸੇ ਬਾਈਕ ਨਾਲ ਵੀ ਐਕਸੀਡੈਂਟ ਹੋ ਗਿਆ ਤੇ ਕਾਰ ਵਾਲਾ ਹੀ ਉਹਦੇ ਵਿੱਚ ਡਿਫਾਲਟਰ ਹੋਏਗਾ। ਇਹ ਕੱਲਾ ਜੇ ਕਵਾਂ ਕਿ ਵੀ ਇਹ ਹੜਤਾਲ ਜਿਹੜੀ ਹੈ, ਇਹ ਟਰੱਕਾਂ ਦੀ ਨਹੀਂ ਹੈ, ਇਹ ਕਾਰਾਂ ਦੀ ਵੀ ਨਾਲ ਹੀ ਇੱਕ ਤਰ੍ਹਾਂ ਦੀ ਹੈ। ਇਹ ਸਾਰਿਆਂ ਵਾਸਤੇ।
ਡਰਾਈਵਰ ਹੈ ਨਾ, ਜਿਹੜਾ ਸਟੀਅਰਿੰਗ ਤੇ ਬਹਿ ਗਿਆ ਉਹ ਡਰਾਈਵਰ।
ਉਹ ਡਰਾਈਵਰ ਆ ਜਿਹੜਾ, ਬਿਲਕੁਲ, ਜਿਹੜਾ ਡਰਾਈਵ ਕਰਨ ਬਹਿ ਗਿਆ ਉਹ ਡਰਾਈਵਰ ਆ। ਇਹ ਰੂਲ ਉੱਤੇ ਇੰਪਲੀਕੇਬਲ ਹੈ ਉਸ ਵੇਲੇ।
ਪਰ ਸਰਕਾਰ ਨੇ ਭਾਜੀ ਇਹ ਨਹੀਂ ਸੋਚਿਆ ਵੀ 150 ਕਰੋੜ ਦੇ ਕਰੀਬ ਦੀ ਆਬਾਦੀ, ਅੱਧੇ ਲੋਕ ਉਹ ਨੇ ਜਿਹੜੇ ਅੱਜ ਵੀ ਟ੍ਰੈਫਿਕ ਰੂਲ ਨੂੰ ਫੋਲੋ ਕਰਦੇ ਹੀ ਨਹੀਂ, ਕਹਿਣਾ ਨਹੀਂ ਚਾਹੀਦਾ, 20-25% ਕੋਲ ਤਾਂ ਲਾਇਸੈਂਸ ਵੀ ਨਹੀਂ ਹੋਣੇ।
ਸਰ, ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਸਾਡੀ ਐਡਮਿਨਿਸਟ੍ਰੇਸ਼ਨ ਆ ਨਾ, ਇਹ ਉੱਤੇ ਡਿਪੈਂਡ ਕਰਦਾ। ਤੁਸੀਂ ਚੰਡੀਗੜ੍ਹ ਜਾਂਦੇ ਹੋ ਸਰ, ਤੁਹਾਡੀ ਬੈਲਟਾਂ ਕਿਉਂ ਲੱਗਦੀਆਂ? ਤੁਹਾਡੀ ਲੱਗਦੀ ਹੈ ਨਾ।
ਆਪੇ ਆਪ ਐਂਟਰੀ ਤੇ
ਤੁਸੀਂ 60 ਦੀ ਸਪੀਡ ਤੋਂ ਬਾਅਦ ਤੁਹਾਡੀ ਗੱਡੀ ਸਪੀਡ ਨਹੀਂ ਹੁੰਦੀ।
ਇੱਥੇ ਕੀ ਹਾਲ ਹੈ? ਇੱਥੇ ਕਿਉਂ ਨਹੀਂ ਇਹ ਚੀਜ਼ਾਂ ਇੰਪਲੀਮੈਂਟ ਹੁੰਦੀਆਂ ਸਰ? ਇਹ ਡਿਪੈਂਡ ਕਰੇ ਐਡਮਿਨਿਸਟ੍ਰੇਸ਼ਨ ਤੁਹਾਡੀ ਕਿੰਨੀ ਸਖਤ ਹੈ ਔਰ ਤੁਹਾਨੂੰ ਕਾਨੂੰਨ ਕਿੱਦਾਂ ਸਿਖਾਉਂਦੀ ਆ ਉਹ। ਚੰਡੀਗੜ੍ਹ ਦੇ ਵੀ ਤੁਹਾਨੂੰ ਕਾਨੂੰਨ ਸਾਰੇ ਤੁਹਾਡੇ ਕੋਲ ਸਿੱਖੇ ਜਾਂਦੇ ਨੇ ਤੇ ਕੈਮਰਿਆਂ ਤੋਂ ਵੀ ਡਰਦੇ ਹੋ।
ਬਿਲਕੁਲ, ਪੁਲਿਸ ਬੰਦਾ ਨਹੀਂ ਵੀ ਖੜਾ ਪਰਸਨਲ ਤਾਂ ਵੀ ਡਰਦੇ ਆ।
ਤਾਂ ਵੀ ਡਰ ਕੇ ਚੱਲਦੇ ਹੋ, ਠੀਕ ਹੈ ਕਿ ਨਹੀਂ? ਤੁਹਾਡੀ ਸਪੀਡ 60 ਤੋਂ ਉੱਪਰ ਨਹੀਂ ਚੜ੍ਹਦੀ, ਨਹੀਂ ਯਾਰ ਮੇਰਾ ਹੁਣੇ ਚਲਾਨ ਕੱਟਿਆ ਜਾਊਗਾ।
ਹਾਂ,
ਪਰ ਇੱਥੇ ਉਹ ਮੇਰਾ ਉਹ ਰਿਸ਼ਤੇਦਾਰ,
ਉਹ ਠੀਕ ਹੈ, ਠੀਕ ਹੈ। ਪਰ ਚਲੋ ਕਮਿੰਗ ਟੂ the point, ਹੁਣ ਇਹਦਾ ਹੱਲ ਕੀ ਦੇਖਦੇ ਹੋ ਬਾਈ ਜੀ?
ਇਹ ਚੀਜ਼ਾਂ ਜਿਹੜੇ
ਇਹਦਾ ਹੱਲ ਕੀ ਹੋਊਗਾ? ਐਦਾਂ ਤਾਂ ਇੰਡੀਆ ਪੂਰੇ ਦਾ ਪੂਰਾ ਸਟੈਂਡ ਸਟਿਲ ਤੇ ਆ ਜਾਣਾ। ਇਹ ਤਾਂ ਐਂ ਲੱਗਦਾ ਜਿੱਦਾਂ ਕਰੋਨਾ ਦਾ ਇੱਕ ਨਵਾਂ ਹੀ ਪਾਰਟ ਆ ਗਿਆ।
ਸਰ ਇਹ ਆ ਜਾਣਾ ਨਹੀਂ ਹੈ, ਮੇਰੇ ਹਿਸਾਬ ਨਾਲ ਅੱਜ ਰਾਤ ਤੱਕ ਇਹ ਪੋਜੀਸ਼ਨ ਹੋ ਚੁੱਕੀ ਹੋਏਗੀ, ਕਿਉਂਕਿ ਮੈਂ 2 ਦਿਨਾਂ ਤੋਂ ਸਟ੍ਰਾਈਕ ਚੱਲ ਰਹੀ ਹੈ, ਤੀਜਾ ਦਿਨ ਹੈ, ਠੀਕ ਹੈ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਰੌਂਗ ਰਹੀ ਹਾਲੇ ਤੱਕ। ਔਰ ਜਿਹੜੇ ਪਾਰਲੀਮੈਂਟ 'ਚ ਬੈਠੇ ਨੇ ਅਗਰ ਉਹ ਜਾਗ ਜਾਣ ਤਾਂ ਮੈਂ ਤਾਂ ਇਹੀ ਬੇਨਤੀ ਕਰਾਂਗਾ ਭਾਈ ਜਾਗ ਜਾਓ ਔਰ ਸਰ ਪਬਲਿਕ ਦਾ ਕੋਈ ਫਾਇਦਾ ਕਰੋ, ਨਾ ਕਿ ਨੁਕਸਾਨ ਕਰੋ। ਪਬਲਿਕ ਨੂੰ ਸਟੈਂਡ ਸਟਿਲ ਨਾ ਕਰੋ। ਤੁਹਾਡੇ ਸਕੂਲ ਕਾਲਜਿਸ ਤੁਸੀਂ ਸਭ ਕੁਝ ਬੰਦ ਕਰਾ ਰਹੇ ਹੋ।
ਹਾਂ ਬਿਲਕੁਲ, ਤੇ ਮੁੱਢਲੀ ਸਹੂਲਤਾਂ ਬੇਸਿਕ ਖਾਣਾ ਪੀਣਾ, ਦਵਾਈਆਂ, ਸਬਜ਼ੀਆਂ ਉਹੀ ਰਹਿ ਗਈਆਂ, ਰਹਿ ਕੀ ਗਿਆ?
ਉਹ ਤਾਂ ਹੈ ਹੀ ਹੈ, ਉਹ ਕੁਛ ਵੀ ਨਹੀਂ। ਫਿਰ ਤਾਂ ਬਸ ਤੁਸੀਂ ਬੈਠੇ ਹੋ ਭੁੱਖੇ ਮਰੋ, ਜਿੱਦਾਂ ਕਰੋਨਾ ਟਾਈਮ ਭੁੱਖੇ ਮਰੇ ਸੀ, ਹੁਣ ਵੀ ਮਰਨਾ ਸ਼ੁਰੂ ਹੋ ਜਾਓਗੇ। ਹਾਲਾਤ ਤੁਹਾਡੇ, ਜੇ ਤੁਹਾਨੂੰ ਦਿਹਾੜੀਆਂ ਨਹੀਂ ਮਿਲੇਗੀ, ਕੋਈ ਕੰਮ ਨਹੀਂ ਮਿਲੇਗਾ, ਕੀ ਕਰੋਗੇ?
ਬਿਲਕੁਲ ਠੀਕ ਹੈ, ਬਿਲਕੁਲ।
ਇਹੀ ਹਾਲਾਤ ਹੋਣਗੇ।
ਉਹ ਸਰਕਲ ਆਫ ਲਾਈਫ ਹੀ ਨਹੀਂ ਚੱਲਣਾ, ਸਰਕਲ ਆਫ ਲਾਈਫ ਨਹੀਂ ਚੱਲਣਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਕਿਤੇ ਨਾ ਕਿਤੇ ਬਹੁਤ ਹੀ ਵਧੀਆ ਪੁਆਇੰਟ ਨਾਲ ਇੱਕ ਲੌਜੀਕਲੀ ਗੱਲ ਕੀਤੀ ਹੈ ਬਾਈ ਨੇ, ਤੇ ਇਹਨਾਂ ਨੇ ਕਿਹਾ ਕਿ ਤੁਹਾਡਾ ਇੱਕ ਸਰਕਲ ਆਫ ਲਾਈਫ ਖੜ ਜਾਂਦਾ ਕਿ ਬਿਨਾਂ ਮਤਲਬ ਦੇ ਖੱਜਲ ਖੁਆਰੀ, ਆ ਗੱਡੀਆਂ ਖੜੀਆਂ ਨੇ, ਲੋਕਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈ, ਪਰਿਵਾਰਾਂ 'ਚ ਜਾਣਾ ਹੈ, ਕਈਆਂ ਨੇ ਆਫਿਸਾਂ 'ਚ, ਦੁਕਾਨਾਂ 'ਚ, ਫੈਕਟਰੀਆਂ 'ਚ, ਅਲੱਗ-ਅਲੱਗ ਜਗ੍ਹਾ ਤੇ ਜਾਣਾ ਹੈ, ਲੇਕਿਨ ਇੱਕ ਛੋਟੀ ਜਿਹੀ ਗੱਲ ਕਰਕੇ ਜੋ ਸਾਰਾ ਮਾਹੌਲ ਹੈ ਉਹ ਹੁਣ ਬਹੁਤ ਹੀ ਜ਼ਿਆਦਾ ਡਿਸਟਰਬ ਹੋਇਆ ਪਿਆ ਹੈ। ਦੇਖ ਸਕਦੇ ਹੋ ਕਿ ਗੱਡੀਆਂ ਦੀਆਂ ਗੱਡੀਆਂ ਖੜੀਆਂ ਨੇ, ਐਂਬੂਲੈਂਸ ਤੱਕ ਖੜੀ ਹੈ। ਇਸ ਤੋਂ ਵੱਡੀ ਹੋਰ ਜ਼ਿਆਦਾ ਕੋਈ ਹੈਰਾਨੀ ਵਾਲੀ ਗੱਲ ਕੀ ਹੋ ਸਕਦੀ ਹੈ ਕਿ ਐਂਬੂਲੈਂਸ ਵੀ ਖੜੀ ਹੈ, ਜਿਹੜੀ ਲੋੜ ਪੈਣ ਤੇ ਐਮਰਜੈਂਸੀ ਵੇਲੇ ਇੱਧਰ ਉੱਧਰ ਮਰੀਜ਼ਾਂ ਨੂੰ ਲੈ ਕੇ ਜਾਂਦੀ ਹੈ, ਜਾਨ ਬਚਾਉਂਦੀ ਹੈ। ਦੇਖ ਸਕਦੇ ਹੋ ਫੋਰ ਵੀਲਰ ਹੀ ਨਹੀਂ, ਐਂਬੂਲੈਂਸਾਂ, ਜੀ ਹਾਂ, ਨਾਲ ਨਾਲ ਟੂ ਵੀਲਰਸ, ਸਾਰਾ ਕੁਝ ਸਟੈਂਡ ਸਟਿਲ ਹੋਇਆ ਪਿਆ। ਗੱਡੀਆਂ ਤਾਂ ਖੜੀਆਂ ਨੇ ਪਰ ਸ਼ਾਇਦ ਖਾਲੀ ਨੇ। ਸੋ ਬਾਈ ਹੁਣੀ ਖੜੇ ਆ, ਕੋਈ ਨਾ ਕੋਈ ਗੱਡੀ ਬੰਦਾ ਡਰਾਈਵ ਕਰਦਾ। ਬਾਈ ਜੀ, ਕੋਈ ਦਿਲ 'ਚ ਗੱਲ ਹੋਵੇ ਸਾਂਝੀ ਕਰਨਾ ਚਾਹੁੰਦਾ ਹੋਵੇ ਕੋਈ ਬੰਦਾ, ਵੀ ਕਿਹੜੀ ਗੱਲੋਂ ਤੁਹਾਨੂੰ ਕੋਈ ਦੁੱਖ ਲੱਗ ਰਿਹਾ, ਵੀ ਪਰੇਸ਼ਾਨ ਹੋ ਰਹੇ ਹੋ, ਐਨੀ ਗੱਲ ਬਾਈ ਜੀ ਕੋਈ ਹੈ ਜੀ?
ਪਰੇਸ਼ਾਨੀ ਤਾਂ ਬਸ ਇਸੇ ਗੱਲ ਦੀ ਹੈ ਕਿ ਵੀ ਜਿਨ੍ਹਾਂ ਨੂੰ 5-5 ਲੀਟਰ ਪਾਉਂਦੇ ਪਏ ਆ, ਤੁਸੀਂ 3-3 ਲੀਟਰ ਪਾ ਦਿਓ, 2 ਲੀਟਰ ਪਾ ਦਿਓ, ਕਿਸੇ ਦਾ ਕੰਮ ਨਾ ਖੜੇ।
ਹਾਂ,
ਇਹ ਗੱਲ ਹੈ ਨਾ ਵੀ ਸਾਰੇ ਪਰੇਸ਼ਾਨ ਹੋਏ ਬੈਠੇ ਆ।
ਪਰ ਭਾਜੀ ਬੜਾ ਸੋਹਣਾ ਪੁਆਇੰਟ ਤੁਸੀਂ ਕਿਹਾ। ਇਹ ਲੋਕਾਂ ਦੀ ਮੈਂਟੈਲਿਟੀ ਕੀ ਹੈ ਕਿ ਜੇ ਮੇਰਾ ਦਾਅ ਲੱਗ ਗਿਆ, ਮੈਂ ਟੈਂਕੀ ਫੁੱਲ ਹੀ ਕਰਾਣੀ ਹੈ, ਜੇ ਥੋੜਾ ਘੱਟ ਵੀ ਪਵਾ ਲੈਣ, ਆਪ ਦਾ ਵੀ ਸਰ ਜੇ, ਰਸ਼ ਘੱਟ ਜੇ, ਟਾਈਮ ਘੱਟ ਜੇ ਤੇ ਅਗਲੇ ਦਾ ਵੀ ਸਰ ਜੇ, ਤਾਂ ਆਪਾਂ ਕਿਉਂ ਨਹੀਂ ਕਰਦੇ?
ਪਵਾਨ ਵਾਲਾ ਤਾਂ ਇਹ ਕਹੇਗਾ ਜੀ ਮੈਂ ਤਾਂ 200 ਲੀਟਰ ਦਾ ਡਰਮ ਲੈ ਕੇ ਆਇਆ, ਮੇਰਾ ਭਰ ਦੋ, ਮੈਂ ਫੋਨ ਕਰਕੇ ਮੈਂ ਦੂਜਾ ਮੰਗਾ ਲੈਂਦਾ ਵਾ।
ਹਾਂ,
ਪਰ ਇਹਨਾਂ ਨੂੰ ਚਾਹੀਦਾ ਨਾ ਵੀ ਪਾਉਣ ਵਾਲੇ ਨੂੰ ਅਸੀਂ ਪੰਜ ਹਿਸਾਬ ਨਾਲ ਤੇਲ ਪਾਈਏ। ਇਹਨਾਂ ਨੂੰ ਚਾਹੀਦਾ ਵੀ ਹੁਣ ਬੰਦਾ ਤਾਂ ਕਹੇਗਾ ਮੈਨੂੰ ਜਿੰਨਾ ਮਰਜ਼ੀ ਪਾ ਦਿਓ, ਜੇ 1000 ਰੁਪਏ ਵੀ ਆਏਗਾ ਤਾਂ ਕਹੇਗਾ ਕੋਈ ਗੱਲ ਨਹੀਂ, ਮੈਂ ਪੈਸੇ 3000 ਵੀ ਮੰਗਵਾ ਲੈਂਦਾ ਵਾ, ਤੁਸੀਂ ਪੈਸੇ ਤੇਲ ਪਵਾਓ ਮੈਨੂੰ ਫਟਾਫਟ।
ਮੈਂ ਸਮਝ ਗਿਆ।
ਸੋ ਬਾਈ ਜੀ, ਇੰਨੀ ਜ਼ਿਆਦਾ ਪਰੇਸ਼ਾਨੀ, ਦਿੱਕਤ, ਹੁਣ ਇਹਦਾ ਹੱਲ ਕੀ ਸਮਝਦੇ ਪਏ ਹੋ? ਅੱਧਾ ਇੰਡੀਆ ਐਦਾਂ ਤਾਂ ਸਟੈਂਡ ਸਟਿਲ ਤੇ ਆ ਜਾਊਗਾ, ਖੜ ਜਾਊਗਾ ਸਾਰਾ।
ਵੀਰੇ ਸਾਥ ਦੇਣਾ ਬਣਦਾ ਜੀ, ਡਰਾਈਵਰਾਂ ਦਾ ਸਾਥ ਦੇਣਾ ਬਣਦਾ। ਤੁਸੀਂ ਵੀ ਡਰਾਈਵ ਕਰਦੇ ਹੋ ਗੱਡੀ, ਆਹ ਕੈਮਰਾਮੈਨ ਸਾਰੇ ਡਰਾਈਵ ਕਰਦੇ ਆ ਆਪਾਂ ਗੱਡੀ।
ਬਿਲਕੁਲ ਠੀਕ ਹੈ, ਹਾਂਜੀ, ਸਾਰੇ ਡਰਾਈਵ ਕਰਦੇ ਅਸੀਂ। ਹਾਂ
ਕੋਈ ਬੰਦਾ ਯਾਰ ਕੋਈ ਅਚਨਚੇਤ ਵੀ ਅੱਗੇ ਆ ਸਕਦਾ, ਕਿਸੇ ਨੂੰ ਮਾਰਨ ਦਾ ਸ਼ੌਂਕ ਨਹੀਂ ਤੇ ਕਿਸੇ ਨੂੰ ਮਾਰਨ ਦਾ ਸ਼ੌਂਕ ਵੀ ਨਹੀਂ।
ਹਾਂ, ਤੇ ਇਹ ਜਿਹਨੇ ਕਾਨੂੰਨ ਬਣਾਇਆ ਉਹ ਕਹਿੰਦੇ ਜੀ ਅਸੀਂ ਤਾਂ ਕੁਝ ਖਾਸ ਨਹੀਂ ਕੀਤਾ, ਅਸੀਂ ਤਾਂ ਕਾਨੂੰਨ ਮਾੜਾ ਜਿਹਾ ਵਾਟਰ ਟਾਈਟ, ਏਅਰ ਟਾਈਟ ਸਖਤ ਕੀਤਾ ਵੀ ਬੰਦਾ ਨਿਕਲੇ ਨਾ, ਵੀ ਹਿੱਟ ਐਂਡ ਰਨ ਮਾਰ ਕੇ ਭੱਜੇ ਨਾ।
ਉਹ ਆਪ ਨਹੀਂ ਨਾ ਡਰਾਈਵ ਕਰਦੇ ਹੈਗੇ, ਆਪ ਤਾਂ ਵੀ ਬੈਠੇ ਨੇ
ਦੇਖੋ
ਹਾਂ ਹਾਂ
ਗੱਡੀਆਂ ਦੇ ਵਿੱਚ। ਅਸੀਂ ਤਾਂ 24 ਘੰਟੇ ਗੱਡੀ ਦੇ ਵਿੱਚ ਰਹਿਣਾ ਤੇ ਉਹਨਾਂ ਨੇ ਤਾਂ 4 ਘੰਟੇ ਵੀ ਨਹੀਂ ਗੱਡੀ 'ਚ ਰਹਿਣਾ।
ਹੂੰ। ਅੱਛਾ, ਪਰ ਇਹ ਵੀ ਗੱਲ ਹੈ, ਇਹ ਇੰਡੀਆ ਦੇ ਨਾ ਆਪਣੇ ਮੈਂਟਲ ਲੈਵਲ ਇਹੋ ਜਿਹਾ ਵੀ ਜੇ ਕਿਤੇ ਗੱਡੀ ਐਕਸੀਡੈਂਟ ਹੋ ਗਿਆ, ਗਲਤੀ ਹੈ ਨਹੀਂ ਹੈ ਬਾਅਦ ਦੀ ਗੱਲਾਂ, ਪਰ ਜੇ ਡਰਾਈਵਰ ਨਹੀਂ ਭੱਜਿਆ ਲੋਕੀ ਕੁੱਟ-ਕੁੱਟ ਕੇ ਮਾਰਨ ਨੂੰ ਪੈਂਦੇ ਨੇ।
ਬਿਲਕੁਲ ਮਾਰਨ ਪੈਂਦੇ ਨੇ ਜੀ, ਬਿਲਕੁਲ ਮਾਰਨ ਪੈਂਦੇ।
ਇਹਦਾ ਕੀ ਹੱਲ ਹੈ ਜੀ? ਲੋਕ ਉਹਨੂੰ ਡਰਾਈਵਰ ਕੁੱਟ ਕੇ ਮਾਰਨ ਪੈਂਦੇ ਨੇ, ਉਹ ਡਰਾਈਵਰ ਕੀ ਕਰੇ ਹੁਣ, ਆਪਣੀ ਜ਼ਿੰਦਗੀ ਬਚਾਵੇ ਕਿ 10 ਸਾਲ ਵਾਲੀ ਸਜ਼ਾ ਦੇਖੇ ਅੱਖਾਂ ਮੂਹਰੇ?
ਜਾਣ ਕੇ ਤਾਂ ਕੋਈ ਵੀ ਨਹੀਂ ਗੱਡੀ ਮਾਰਦਾ ਜੀ, ਗੱਡੀ ਤਾਂ
ਗਲਤੀ ਯਾਰ ਕਿਸੇ ਤੋਂ ਵੀ ਹੋ ਸਕਦੀ ਆ, ਕੋਈ ਵੀ ਬੰਦਾ ਗਲਤੀ ਕਰ ਸਕਦਾ, ਕੋਈ ਬੰਦਾ ਜਾਣ ਬੁੱਝ ਕੇ ਨਹੀਂ ਕਰਦਾ।
ਹਾਂ, ਬਿਲਕੁਲ ਠੀਕ ਹੈ।
ਦੇਖੋ ਹੁਣ
ਕਹਿੰਦੇ ਡਰਾਈਵਰ ਦਾ ਤਾਂ ਜਾਣ ਕੇ ਕੁੱਤਾ ਮਾਰਨ ਨੂੰ ਦਿਲ ਨਹੀਂ ਕਰਦਾ, ਉਹ ਵੀ ਬਚਾ ਲੈਂਦਾ ਕਈ ਵਾਰ।
ਬਿਲਕੁਲ ਜੀ ਬਿਲਕੁਲ, ਹਾਂਜੀ।
ਹਾਂ
ਤਾਂ ਬਚਾਉਂਦੇ ਬਚਾਉਂਦੇ ਵੀ ਐਕਸੀਡੈਂਟ ਹੋ ਜਾਂਦਾ ਵਾ ਜੀ।
ਹਾਂ,
ਬੰਦਾ ਕਹਿੰਦਾ ਜਾਨਵਰ ਨੂੰ ਬਚਾ ਲਵਾਂ, ਇਹ ਨਹੀਂ ਪਤਾ ਪਿੱਛੇ ਵੱਜ ਗਈ ਗੱਡੀ।
ਕਿਉਂਕਿ ਇੰਡੀਆ ਭਾਜੀ ਉਹੀ ਸੜਕ, ਉੱਥੇ ਹੀ ਕੁੱਤਾ, ਉੱਥੇ ਹੀ ਘੋੜਾ, ਉੱਥੇ ਹੀ ਸਾਈਕਲ, ਉੱਥੇ ਹੀ ਸਕੂਟਰ, ਮੋਟਰਸਾਈਕਲ, ਉੱਥੇ ਹੀ ਕਾਰ, ਸਭ ਕੁਝ ਉੱਥੇ ਹੀ ਆ।
ਤੇ ਜੇ ਡਿਸਟੈਂਸ ਰੱਖ ਕੇ ਗੱਡੀ ਚਲਾਉਣਗੇ ਤਾਂ ਫਿਰ ਕਿਉਂ ਇਹ ਗੱਡੀ ਵੱਜੇਗੀ ਜੀ?
ਪਰ ਹੁਣ ਤੁਸੀਂ ਇਹਦਾ ਹੱਲ ਦੱਸੋ ਕੀ ਹੈ? ਕਾਨੂੰਨ ਸਖਤ ਹੋ ਰਹੇ ਨੇ, ਡਰਾਈਵਰ ਭਾਈਚਾਰਾ ਡਰ ਰਿਹਾ ਤੇ ਡਰਾਈਵਰ ਭਾਈਚਾਰੇ ਦੇ ਨਾਲ ਹੀ ਪੂਰਾ ਇੰਡੀਆ ਦਾ ਜਿਹੜਾ ਸਰਕਲ ਹੈ ਇਕਨੋਮੀ ਦਾ ਉਹ ਚੱਲਦਾ, ਚਾਹੇ ਕੋਈ ਖਾਣ ਪੀਣ ਵਾਲੀ ਚੀਜ਼ ਹੈ, ਲੋਹਣ ਪਾਉਣ ਵਾਲੀ ਚੀਜ਼ ਹੈ, ਜੇ ਉਹੀ ਖੜ ਗਿਆ ਤਾਂ ਫਿਰ ਦੇਸ਼ ਦਾ ਬਣੂਗਾ ਕੀ?
ਮਹਿੰਗਾਈ ਹੋਏਗੀ, ਹੋਰ ਕੀ ਹੋਏਗਾ ਦੇਸ਼ ਦਾ ਕੀ?
ਹਾਂ, ਡਿਮਾਂਡ ਵੱਧ ਜਾਣੀ, ਸਪਲਾਈ ਘਟ ਜਾਣੀ ਹੈ, ਫਿਰ ਮਹਿੰਗਾਈ।
ਮੈਂ ਘਟਣੀ ਘਟਣੀ ਆ ਜੀ। ਹੁਣ ਲੋਕੀ ਕਹਿੰਦੇ
ਇਹ 'ਚ ਮਰੂ ਕਿਹੜਾ, ਪਿਸੂ ਕਿਹੜਾ? ਮਾੜਾ ਬੰਦਾ, ਆਮ ਬੰਦਾ,
ਦੇਖੋ ਜੀ, ਮਿਡਲ ਕਲਾਸ ਦਾ ਬੰਦਾ ਤਾਂ ਮਰੂਗਾ ਹੀ ਮਰੂਗਾ, ਸਿੱਧੀ ਜੀ ਗੱਲ।
ਉਹ ਤਾਂ ਮਰੂਗਾ ਮਰੂ, ਕਿਉਂ ਜ਼ਿਆਦਾ ਤਾਦਾਦ ਵੀ ਉਹਨਾਂ ਦੀ ਹੈ, ਪਰਸੈਂਟੇਜ ਜ਼ਿਆਦਾ ਉਹਨਾਂ ਦੀ ਹੈ, ਆਮ ਬੰਦੇ ਦੀ ਹੈ, ਤੇ ਤਾਜ਼ਾ ਕਮਾਉਣਾ ਤਾਜ਼ਾ ਖਾਣਾ।
ਹਾਈ ਕਲਾਸ ਦੇ ਬੰਦੇ ਕੋਲ
ਕੰਮ ਵੀ ਬੰਦ ਹੋ ਜਾਣਗੇ ਯਾਰ, ਕੰਮਕਾਰ ਸਾਰੇ ਠੱਪ ਹੋ ਜਾਣਗੇ, ਕੰਮਕਾਰ ਬੰਦ ਹੋ ਜਾਣਗੇ। ਜਦੋਂ ਕੰਮਕਾਰ ਬੰਦ ਹੋ ਗਿਆ ਫਿਰ ਬੰਦਾ ਕਮਾਊਗਾ ਤੇ ਖਾਊਗਾ ਕੀ? ਮੇਨ
ਬੰਦੇ ਕੋਲੇ ਤਾਂ ਚਾਰ ਚਾਰ ਗੱਡੀਆਂ ਹੈਗੀਆਂ ਨੇ। ਅਲੱਗ ਚੱਲ ਅੱਜ ਇੱਕ ਗੱਡੀ 'ਚ ਸਫ਼ਰ ਕਰ ਲੈਂਦੇ ਹਾਂ, ਕੱਲ੍ਹ ਨੂੰ ਦੂਜੀ ਤੇ ਕੱਢ ਲਾਂਗੇ, ਕੱਲ੍ਹ ਪਰਸੋਂ ਤੀਜੀ ਕਰ ਲਾਂਗੇ। ਪਰ ਸਾਡੇ ਵਰਗੇ ਨੇ ਜਿਹਨੇ ਇੱਕ ਦੀ ਇੱਕ ਚਲਾਉਣੀ ਹੈ ਤੇ ਇੱਕ ਦੇ ਵਿੱਚ ਹੀ ਪਾਉਣਾ ਵਾ।
ਕੱਲੀਆਂ ਗੱਡੀਆਂ ਦੀਆਂ ਟੈਂਕੀਆਂ ਨਹੀਂ ਯਾਰ, ਆਪਦੀਆਂ ਟੈਂਕੀਆਂ 'ਤੇ ਵੀ ਅਸਰ ਪੈਣਾ ਵਾ, ਬੰਦੇ ਦੀਆਂ ਟੈਂਕੀਆਂ 'ਤੇ ਵੀ ਅਸਰ ਪੈਣਾ।
ਹਾਂ, ਸਹੀ ਹੈ, ਬਿਲਕੁਲ ਸੱਚ ਹੈ ਜੀ, ਸੱਚ।
ਸਰ ਇੱਕ ਗੱਲ ਕਰਨੀ ਮੈਂ ਤੁਹਾਡੇ ਨਾਲ।
ਪਲੀਜ਼ ਪਲੀਜ਼, ਹਾਂਜੀ ਆ ਜਾਓ।
ਮੇਰਾ ਟੈਕਸੀਆਂ ਦਾ ਕੰਮ ਆ ਅਤੇ ਮੇਰੇ ਡਰਾਈਵਰ ਨੇ ਦਿੱਲੀ ਤੋਂ ਸਵਾਰੀ ਚੱਕ ਕੇ ਆ ਰਿਹਾ ਤਾ, ਉਹ ਰਸਤੇ ਦੇ ਵਿੱਚ ਆਉਂਦੇ ਹੋਏ ਨਾ ਕੋਈ ਸੀਗਾ ਡਰਿੰਕ ਉਹਦੀ ਕੀਤੀ ਹੋਈ, ਦਿੱਲੀ ਹਾਈਵੇ ਰੋਡ ਆ, ਹਾਈਵੇ ਰੋਡ 'ਤੇ ਕ੍ਰੋਸਿੰਗ ਬਣੀ ਨਹੀਂ ਹੋਈ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ, ਨਹੀਂ ਹੈਗੀ।
ਮਰੂਤੀ ਦੀ ਏਜੰਸੀ ਆ ਸਮਲਖੇ, ਉਹ ਏਜੰਸੀ ਦੇ ਕੋਈ ਕੱਟ ਨਹੀਂ ਹੈਗਾ, ਉਹ ਬੰਦਾ ਕ੍ਰੋਸਿੰਗ ਕਰ ਸਕਦਾ ਉੱਥੇ?
ਠੀਕ ਹੈ, ਠੀਕ ਹੈ। ਬਿਲਕੁਲ ਵੀ ਨਹੀਂ, ਉਹ ਤਾਂ ਪ੍ਰੋਪਰ ਗਾਰਡਰ 'ਚ ਲੱਗੇ ਹੁੰਦੇ ਨੇ, ਉਹ ਟੱਪ ਕੇ ਆਇਆ ਹੋਣਾ, ਟੱਪ ਕੇ।
ਹਾਂ, ਉਹ ਬੰਦ ਆ ਸੜਕ ਅਤੇ ਉਹ ਬੰਦਾ ਆਇਆ ਟੱਪ ਕੇ, 3 ਸਾਲ ਹੋ ਗਏ, ਬੰਦਾ ਮਰ ਗਿਆ ਔਨ the spot.
ਠੀਕ ਹੈ, ਗਲਤੀ ਉਹਦੀ ਸੀ। ਹਾਂ, ਹੂੰ,
ਬੰਦੇ ਦੀ ਗਲਤੀ ਹੈ ਨਾ, ਦਾਰੂ ਦੀ ਪੀਤੀ ਹੋਈ ਸੀ, ਬੋਤਲ ਉਹਦੇ ਕੋਲੋਂ ਮਿਲੀ ਆ, ਪੁਲਿਸ ਨੇ ਪਰਚਾ ਪਾਤਾ ਡਰਾਈਵਰ 'ਤੇ, ਡਰਾਈਵਰ ਗੱਡੀ ਛੱਡ ਕੇ ਭੱਜ ਗਿਆ ਸੀਗਾ।
ਠੀਕ ਹੈ। ਡਰਾਈਵਰ ਤੇ ਹੋਰ ਕੀ ਕਰਦਾ, ਲੋਕਾਂ ਕੁੱਟ ਕੇ ਮਾਰਨਾ ਸੀਗਾ।
ਤੁਹਾਨੂੰ ਮੈਂ ਦੱਸਦਾ, ਹੁਣ ਉਹ ਗੱਡੀ ਮੇਰੇ ਨਾਂ 'ਤੇ ਆ, ਉਹਦਾ ਕੇਸ ਚੱਲ ਰਿਹਾ, ਉੱਥੇ ਫੈਸਲਾ ਹੋਇਆ ਨਹੀਂ ਸਮਾਲਖੇ ਪਾਣੀਪਤ।
ਹੂੰ,
ਹੁਣ ਹਾਈ ਕੋਰਟ ਪਟੀਸ਼ਨ ਪਾਤੀ ਇੰਸ਼ੋਰੈਂਸ ਕੰਪਨੀ ਨੇ। ਉਹ ਪੇਮੈਂਟ ਕੌਣ ਦਊਗਾ? ਮੈਂ ਮਾਲਕ ਦਊਂਗਾ ਕਿ ਡਰਾਈਵਰ ਦਊਗਾ? ਡਰਾਈਵਰ ਵੀ ਭੱਜ ਗਿਆ, ਡਰਾਈਵਰ ਬਿਹਾਰ ਦਾ, ਯੂਪੀ ਦਾ, ਹੁਣ ਉਹ ਅਨਲੋਨ ਹੋ ਗਿਆ। ਉਹਦੀ ਸਜ਼ਾ ਉਹਦੀ ਹੁਣ ਹੋਣੀ ਆ, ਕਾਨੂੰਨ ਪਾਸ ਹੋ ਗਿਆ, ਸਜ਼ਾ ਮੈਨੂੰ ਹੋਊਗੀ।
ਕਸੂਰ ਨਹੀਂ। ਆਰਸੀ ਤੁਹਾਡੇ ਨਾਂ ਤੇ ਸੀ?
ਹਾਂ, ਫਿਰ ਮੈਂ 10 ਸਾਲ ਹੀ ਮੈਂ ਜਾਵਾਂ ਅੰਦਰ?
ਮੇਰੇ ਕਸੂਰ ਕੋਈ ਨਹੀਂ।
ਹਾਂ, ਮੇਰਾ ਕਸੂਰ ਕੋਈ ਨਹੀਂ।
ਤੁਸੀਂ ਤਾਂ ਸੀਗੇ।
ਮੈਂ ਅਸਲੀਅਤ ਗੱਲ ਕਰਨੀ ਆ।
ਹਾਂ, ਸਮਝ ਲਈ।
ਹੁਣ ਉਹ 10 ਸਾਲ ਵਾਲੀ ਜਿਹੜੀ ਸਜ਼ਾ ਮੇਰੇ ਬੱਚਿਆਂ ਨੂੰ 10 ਸਾਲ ਲਈ ਮੋਦੀ ਕੌਣ ਦਊਗਾ? 10 ਲੱਖ ਰੁਪਏ ਮਹੀਨਾ, 2 ਲੱਖ ਵੀ ਤੇਰੇ ਬੱਚੇ ਪੜ੍ਹਦੇ, ਮੇਰੇ ਤਿੰਨ ਬੱਚੇ ਪੜ੍ਹਦੇ ਆ, DAV school 'ਚ ਪੜ੍ਹਦੇ, ਤਿੰਨ ਬੱਚਿਆਂ ਦਾ 20,000 ਰੁਪਏ ਮਹੀਨੇ ਦਾ ਖਰਚਾ ਮੈਂ ਕਹਿੰਦਾ ਵੀ ਮੇਰੇ ਬੱਚਿਆਂ ਦਾ 10 ਸਾਲ ਦਾ ਬਣਾਓ ਕਿੰਨਾ ਪੈਸਾ ਬਣਦਾ।
ਹੈਗਾ ਅੱਜ ਕੱਲ੍ਹ ਹੈਗਾ।
ਮੈਂ ਬਹਿ ਜਾਂਦਾ ਮੈਂ ਆਰਾਮ ਨਾਲ, ਪਰ ਮੇਰੀ ਉਹਦੇ 'ਚ ਗਲਤੀ ਕੀ ਹੈ? 10 ਸਾਲ ਲਈ ਮੈਂ ਅੰਦਰ ਜਾਵਾਂ, ਫ੍ਰੀ ਦਾ ਜਾਵਾਂ, ਉਸ ਤੋਂ ਬਾਅਦ ਮੈਂ ਪੇਮੈਂਟ ਵੀ ਦੇਵਾਂ ਉਹਨੂੰ 10 ਲੱਖ ਰੁਪਇਆ। ਜਿਹੜਾ ਮਰਿਆ, ਦਾਰੂ ਉਹਦੀ ਪੀਤੀ ਆ, ਦਾਰੂ ਉਸ ਬੰਦੇ ਦੀ ਪੀਤੀ ਆ। ਇਹ ਗੱਲਾਂ ਦਾ ਲੌਜੀਕ ਕਿਆ ਨਿਕਲਦਾ? ਮੈਨੂੰ ਸਰਕਾਰ ਇਸ ਤੇ ਜਾ ਕੇ
ਲੌਜਿਕ ਦੀ ਗੱਲ ਕਰਦੇ ਹੋ, ਫਿਰ ਤਾਂ ਪਰਚਾ ਪੈਣਾ ਹੀ ਨਹੀਂ ਬਣਦਾ ਸੀ ਪਹਿਲਾਂ।
ਫਿਰ ਇਹ ਡਿਸੀਜਨ ਦੇ ਵਿੱਚ ਸਰਕਾਰ ਮੈਨੂੰ ਕੀ ਦਊਗੀ? ਮੇਰਾ ਕੀ ਕਸੂਰ ਉਹਦੇ 'ਚ? ਮੇਰੀ ਗੱਡੀ ਆ, ਮੇਰਾ ਡਰਾਈਵਰ ਅੱਗੇ ਗੱਡੀ ਚਲਾ ਰਿਹਾ, ਡਰਾਈਵਰ ਵੀ ਇਸ ਟਾਈਮ ਗਾਇਬ ਆ, ਉਹ ਵੀ ਨਹੀਂ ਪਤਾ ਕਿੱਥੇ ਚਲ ਗਿਆ। ਹਾਈ ਕੋਰਟ ਉਹਦੇ ਕੇਸ ਚੱਲ ਰਿਹਾ, ਹਾਈ ਕੋਰਟ ਨੇ ਕੱਲ੍ਹ ਉਸ ਫੈਸਲਾ ਸੁਣਾਤਾ ਵੀ 10 ਸਾਲ ਲਈ ਸਰਦਾਰ ਜੀ ਨੂੰ ਦੇ ਦਿਓ ਅੰਦਰ। ਮੈਂ ਬਹਿ ਗਿਆ ਅੰਦਰ, ਮੇਰੇ ਬੱਚਿਆਂ ਨੂੰ ਰੋਟੀ ਕੌਣ ਦਊਗਾ? ਮੈਨੂੰ ਇੰਨੇ ਬੰਦੇ ਖੜੇ ਆ ਵੀ ਆ ਖੜੀ ਹੈ ਪਬਲਿਕ।
ਕੋਰਟ ਨੇ ਕਹਿਣਾ ਤੁਹਾਨੂੰ ਵੀ
ਮੇਰਾ ਉਹਦੇ 'ਚ, ਹਾਂ, ਮੇਰਾ ਕੀ ਕਸੂਰ ਆ?
ਬੰਦਾ ਆਉਣਾ ਨਹੀਂ।
10 ਸਾਲ ਲਈ ਮੈਨੂੰ ਅੰਦਰ ਦੇ ਦੂੰਗੇ? ਮੈਂ ਚਲੇ ਗਿਆ, ਮੈਂ ਬਹਿ ਗਿਆ। ਮੇਰੇ ਬੱਚਿਆਂ ਦੀ ਇੱਕ ਮਹੀਨੇ ਦੀ ਫੀਸ 20,000। ਹਾਂ, ਮੈਂ ਕਿਰਾਏ ਤੇ ਰਹਿਣਾ ਭਾਜੀ, ਤੁਸੀਂ ਚਲੋ ਮੈਂ ਦਿਖਾ ਦੇਣਾ ਘਰੇ।
ਮੈਂ ਸਮਝ ਗਿਆ।
ਠੀਕ ਹੈ, ਰੈਂਟ ਉਹਦਾ ਰੈਂਟ ਪੇ ਕਰਨਾ, ਗੱਡੀ ਦਾ ਲੋਨ ਚੱਲਦਾ, ਗੱਡੀ ਦੀ ਮੈਂ ਕਿਸ਼ਤ ਦੇ ਰਿਹਾ, ਮੈਂ ਉਹਨੂੰ ਵੇਚ ਵੀ ਨਹੀਂ ਸਕਦਾ ਜਿੰਨਾ ਚਿਰ ਕੇਸ ਚੱਲਦਾ। ਤੇ ਉਲਟਾ ਮੈਂ ਇਹੋ ਜਿਹੀ ਜਗ੍ਹਾ ਤੇ ਖੜਾ, ਮੈਨੂੰ 40-45 ਹਜ਼ਾਰ ਰੁਪਏ ਵਕੀਲ ਮੈਂ ਤੋਂ ਉੱਥੇ ਲੈ ਗਿਆ ਪਾਣੀਪਤ, 40-50 ਹਜ਼ਾਰ ਰੁਪਏ 'ਚ ਮੈਂ ਹਾਈ ਕੋਰਟ ਕਰਿਆ ਵਕੀਲ, ਲੱਖ ਰੁਪਇਆ ਮੈਂ ਵਕੀਲਾਂ ਨੂੰ ਖਿਲਾ ਚੁੱਕਿਆ। ਜਿੱਦਣ ਮੈਂ ਜ਼ਮਾਨਤ ਕਰਾਈ ਆ, ਕਹਿੰਦੇ ਜੀ ਇੱਥੇ ਤੁਹਾਡੀ ਲੋਕਲ ਕੋਈ ਤੁਹਾਡੇ ਕੋਲੇ ਪ੍ਰਾਪਰਟੀ ਨਹੀਂ ਹੈਗੀ, 40,000 ਰੁਪਏ ਲੱਗੂਗਾ ਜੀ, ਉਰੇ ਦਾ ਕੋਈ ਆਪਾਂ ਜ਼ਮਾਨਤੀਆ ਖੜਾ ਕਰਨਾ। ਬਾਈ ਜੀ, ਰੁਪਿਆ 60-65 ਹਜ਼ਾਰ ਰੁਪਏ ਮੈਂ ਉੱਥੇ ਖਰਚਾ। ਮੰਨ ਲਓ ਮੈਂ 2 ਲੱਖ ਉਹ ਖਰਚ ਬੈਠਾ, ਮੈਂ ਉਰੇ ਤੇ ਤਰੀਕ ਤੇ ਜਾਣਾ ਤੜਕੇ 3 ਵਜੇ ਉੱਠ ਕੇ, 10 ਵਜੇ ਮੈਂ ਪਾਣੀਪਤ ਪਹੁੰਚਦਾ ਸੀਗਾ। ਇਹ ਸਾਲਾ ਮੇਰਾ ਕੀ ਕਸੂਰ ਆ?
ਵੱਖਰੀ, 1000 ਰੁਪਏ ਖਰਚਾ ਉਹ ਵੱਖਰਾ।
ਮੈਨੂੰ ਮੋਦੀ ਸਰਕਾਰ ਕੀ ਦੇਊਗੀ? ਮੈਨੂੰ ਦੱਸੋ, ਕਾਨੂੰਨ ਬਣ ਗਿਆ, ਮੈਂ ਅੰਦਰ ਬਹਿ ਜਾਣਾ, ਮੈਨੂੰ ਕੌਣ ਪੈਸੇ ਦੇਊਗਾ? ਮੇਰੇ ਬੱਚੇ ਨੂੰ ਕੌਣ ਪਾਲੂਗਾ? ਮੇਰਾ ਕੋਈ ਕਸੂਰ ਹੈ? ਮੈਂ ਬੰਦਾ ਮਾਰਿਆ? ਦੱਸੋ।
ਨਹੀਂ।
ਮਾਰਿਆ ਡਰਾਈਵਰ ਨੇ ਬੰਦਾ, ਡਰਾਈਵਰ ਗਾਇਬ ਆ ਇਸ ਟਾਈਮ, ਉਹ ਵੀ ਭੱਜ ਗਿਆ ਛੱਡ ਕੇ। ਜ਼ਮਾਨਤ ਉਹਦੀ ਮੈਂ ਕਰਵਾਤੀ ਸੀਗੀ, ਪਰ ਕੇਸ ਹਾਈ ਕੋਰਟ ਚੱਲੀ ਜਾਂਦਾ, ਉਹਦਾ ਰਿਜ਼ਲਟ ਹਾਲੇ ਤੱਕ ਕੋਈ ਮੈਨੂੰ ਮਿਲ ਨਹੀਂ ਰਿਹਾ। ਮੈਨੂੰ ਕੀ ਇਨਸਾਫ ਆ?
ਗੱਡੀ ਸਪੁਰਦਾਰੀ ਤੇ ਵੱਖਰੀ ਛੜਾਈ ਹੋਣੀ ਹੈ।
ਉਹ ਭਾਜੀ ਫੁੱਟੀ ਸੀ ਗੱਡੀ ਵੀ ਫੁੱਟ ਗਈ ਸੀ। ਮੈਂ ਗੱਡੀ ਹੋਰ ਸਾਰਾ ਉਹਨੂੰ ਬਚਾਉਂਦੇ ਬਚਾਉਂਦੇ ਫੁੱਟਪਾਥ ਤੇ ਚੜ ਗਈ, ਲਾਏ ਟਾਇਰ, ਮੂਹਰਲਾ ਫੈਂਡਰ, ਬੰਪਰ ਸਾਰਾ ਕੁਝ ਟੁੱਟ ਗਿਆ ਸੀਗਾ। ਘੱਟੋ ਘੱਟ 40-50 ਹਜ਼ਾਰ ਰੁਪਏ ਮੈਂ ਉਹਨੂੰ ਵੀ ਤਿਆਰ ਕਰਾਉਣ ਤੇ ਲਾਇਆ। ਉੱਥੋਂ ਲੈ ਕੇ ਆਇਆ ਜਾ ਕੇ ਪਾਣੀਪਤ ਤੋਂ, ਗੱਡੀ ਦੀ ਜ਼ਮਾਨਤ ਅਲੱਗ ਕਰਾਈ, ਡਰਾਈਵਰ ਦੀ ਅਲੱਗ ਕਰਾਈ, ਆਪ ਗਿਆ। ਭਾਜੀ 2-2.5 3 ਲੱਖ ਰੁਪਏ ਮੈਂ ਖਰਚ ਚੁੱਕਿਆ। ਮੈਨੂੰ ਹਾਲੇ ਤੱਕ ਮੈਨੂੰ ਕਿਹਨੇ ਦੇਣਾ 3 ਲੱਖ ਰੁਪਏ, ਜਿਹੜਾ ਬੰਦਾ ਕਿਰਾਏ ਤੇ ਬੈਠਾ? ਆਪਾਂ ਕੋਈ ਪ੍ਰਾਪਰਟੀਆਂ ਵਾਲੇ ਥੋੜ੍ਹੀ ਆ। ਟੈਕਸੀ ਦੇ ਕੰਮ ਕੌਣ ਕਰੂਗਾ? ਕੋਈ ਬਹੁਤ ਵੱਡਾ ਅਮੀਰ ਕਰੂਗਾ, ਜਿਹਦੇ ਕੋਲ 20 ਕਿੱਲੇ ਉਹ ਕਰੂਗਾ, ਜਿਹਦੇ ਕੋਲੇ ਚੰਗੀ ਉਹਦੇ ਮਾਪਿਓ ਨੇ ਪ੍ਰਾਪਰਟੀ ਬਣਾਈ ਆ, ਸ਼ੋਰੂਮ ਬਣਾਏ ਆ। ਕੋਈ ਬੰਦੇ ਦੇ ਮਾਪਿਓ ਜੌਬ ਕਰਦੇ ਆ, ਕੋਈ ਬੈਂਕ 'ਚ ਜੌਬ ਕਰਦਾ, ਉਹ ਬੰਦਾ ਕਦੇ ਟੈਕਸੀ ਚਲਾਊਗਾ? ਟੈਕਸੀ ਕੌਣ ਚਲਾਉਂਦਾ?
ਕੌਣ ਚਲਾਉਂਦਾ ਟੈਕਸੀ?
ਆਮ ਬੰਦਾ ਇੱਕ
ਜਿਹੜੇ ਬੰਦੇ ਨੂੰ ਕੋਈ ਰੁਜ਼ਗਾਰ ਨਹੀਂ ਹੈਗਾ, ਜਿਹੜੇ ਬੰਦੇ ਦੇ ਪਿੱਛੇ ਪਰਿਵਾਰ ਪਲਦਾ, ਉਹ ਇੱਕ ਬੰਦਾ ਮਰਦਾ ਤਾਂ ਚਾਰ ਬੰਦੇ ਰੋਟੀ ਖਾਂਦੇ ਆ।
ਮਿਲਿਆ। ਹਾਂ,
ਹੁਣ ਉਹ ਬੰਦਾ 10 ਲੱਖ ਰੁਪਈਆ ਕਿੱਥੋਂ ਅਫੋਰਡ ਕਰੂਗਾ? 10 ਸਾਲ ਦੇ ਅੰਦਰ ਬਹਿ ਕੇ ਉਹਦੇ ਨਿਆਣਿਆਂ ਦੇ ਜ਼ਿੰਮੇਵਾਰ ਕੌਣ ਆ? ਕੌਣ ਦਊਗਾ ਪੈਸੇ? ਇਹ ਗੱਲਾਂ ਭਾਜੀ ਦੱਸੋ।
ਦੇਖੋ, ਮੈਜਿਸਟਰੇਟ ਹੋਵੇ, ਪੂਰੀ ਜਾਂਚ ਹੋਵੇ ਹਰੇਕ ਚੀਜ਼ ਦੀ, ਠੀਕ ਆ ਨਾ? CCTV ਲਗਾਏ ਜਾ ਸਕਦੇ ਆ, ਹੋਰ ਬੜੀਆਂ ਚੀਜ਼ਾਂ ਹੋ ਸਕਦੀਆਂ ਨੇ।
ਬਾਈ ਜੀ, ਗੱਲਾਂ ਚੀਜ਼ਾਂ ਹੁੰਦੀਆਂ ਕਿਉਂ ਨਹੀਂ ਪਈਆਂ? ਉਹ ਤੁਸੀਂ ਕਹਿੰਦੇ ਹੋ ਜੀ smart Bharat, made in India, make in India, ਗੱਲਾਂ ਤਾਂ ਜਿਹੜੀ ਹੁੰਦੀਆਂ ਨੇ।
ਜੇ ਦੇਖੋ ਜੀ, ਦੇਖੋ, ਜੇਕਰ ਸਰਕਾਰ ਨੂੰ ਹੋਵੇ ਨਾ ਆਪਣੀ ਆਪਣੀ ਸੇਫਟੀ ਹੋਵੇ ਤਾਂ ਸੜਕਾਂ ਬੜੀਆਂ ਟੁੱਟੀਆਂ ਪਈਆਂ ਨੇ, ਸੜਕਾਂ ਬਹੁਤ ਜ਼ਿਆਦਾ ਟੁੱਟੀਆਂ ਪਈਆਂ ਨੇ, ਉਹਦੇ ਵਿੱਚ ਵੀ ਤਾਂ ਲੋਕ ਵੱਜ ਕੇ ਮਰਦੇ ਆ।
ਟੋਲ ਟੈਕਸ ਠੋਕ ਕੇ ਲੈਂਦੇ ਨੇ, ਹੁਣ ਦਿੱਲੀ ਜਾਣਾ ਪਏ ਰੁਪਿਆ 1000 ਲੱਗ ਜਾਂਦਾ ਟੋਲ ਟੈਕਸ ਦਾ ਬਾਈ।
ਟੋਲ ਟੈਕਸ ਵੀ ਲੈਂਦੇ ਆ ਠੋਕ ਕੇ। ਅਤੇ ਇਹ ਚੀਜ਼ਾਂ ਨੇ ਜੀ। ਦੇਖੋ, ਮਤਲਬ ਵੀ ਜੇ ਬੰਦਾ ਕੋਈ ਗਲਤੀ ਕਰਦਾ, ਗਲਤੀ ਕਰਨ ਦੀ ਉਹਨੂੰ ਸਜ਼ਾ ਮਿਲੇ, ਜਿਹੜੇ ਬੰਦੇ ਨੇ ਗਲਤੀ ਕੀਤੀ ਹੈ, ਉਹ ਤਰੀਕਾ ਹੋਵੇ ਨਾ।
ਪਰ ਇੱਕ ਤਰੀਕਾ ਹੋਵੇ ਯਾਰ, ਇੱਕ ਕਾਨੂੰਨੀ ਪ੍ਰਕਿਰਿਆ ਤਾਂ ਹੋਵੇ ਪ੍ਰੋਪਰ, ਇੱਕ ਤਰੀਕਾ ਨਾਲ ਹੋਵੇ।
ਹਾਂ, ਇਹ ਨਹੀਂ ਗਾ ਵੀ ਬਸ ਵੀ ਭੇਡ ਚਾਲ ਜੀ ਨਹੀਂ ਚੱਲਣੀ ਚਾਹੀਦੀ ਹੈਗੀ ਵੀ ਫੜ ਕੇ ਅੰਦਰ ਹੀ ਦੇ ਦਿਓ ਬਸ। ਇਹ ਕੰਮ ਗਲਤ ਆ ਇਹ ਸਰਕਾਰ ਵਾਸਤੇ।
ਬਾਈ ਤੁਹਾਡੇ ਨਾਲ ਤਾਂ ਬੜਾ ਫਿਰ ਨਜਾਇਜ਼ ਹੋਇਆ ਯਾਰ, ਵਾਕਈ ਯਾਰ।
ਮੈਂ ਫਸਿਆ ਪਿਆ
ਮੈਂ ਸੱਚੀ ਦੱਸਾਂ, ਮੈਂ ਸੁਣ ਕੇ ਮੇਰਾ ਮਨ ਹੋਰ ਹੋ ਗਿਆ ਯਾਰ, ਮੇਰਾ ਸੁਣ ਕੇ ਮਨ ਹੋਰ ਹੋ ਗਿਆ।
ਯਾਰ, 3 ਸਾਲ ਹੋ ਗਏ ਭਾਜੀ ਇੰਨੇ ਪੈਸੇ ਔਰ ਕੋਈ ਕਸੂਰ।
ਸਤੰਬਰ
ਫਗਵਾੜੇ ਤੋਂ ਆ ਰਿਹਾ, ਕੁਆਲਿਸ ਮੇਰੀ ਗੱਡੀ ਹੈਗੀ, ਪਿੱਛੋਂ ਟਰੱਕ ਲਿਆ ਕੇ ਮਾਰਿਆ ਅਗਲੇ ਨੇ, ਗੱਡੀ ਪੂਰੀ ਘੁਮਾ ਕੇ ਫੁੱਟਪਾਥ ਦੇ ਨਾਲ ਡਰਾਈਵਰ ਸਾਈਡ ਪੂਰੀ ਟੋਟਲ ਲੋਸ ਕਰਤੀ ਗੱਡੀ ਦੀ। ਉਸ ਤੋਂ ਬਾਅਦ ਇਹ ਟਰੱਕ ਵਾਲਾ ਭੱਜ ਗਿਆ। ਜਦੋਂ ਉਹਨੂੰ ਫੜਿਆ ਜਾ ਕੇ ਐ ਕਰਕੇ ਬਾਅਦ ਚ ਕਹਿੰਦੇ ਜੀ ਕੋਈ ਗੱਲ ਨਹੀਂ।
ਮੈਂ ਇੱਕ ਤੁਹਾਡੇ ਨਾਲ ਗੱਲ ਕਰਦਾ, ਆਹ ਚੀਜ਼ ਤੁਹਾਨੂੰ ਦਿਖਾ ਰਿਹਾ ਮੈਂ, ਇੱਕ ਮਿੰਟ ਆਹ ਚੈੱਕ ਕਰਿਓ।
ਟਾਂਕੇ ਲੱਗੇ ਹੋਏ ਨੇ, ਟਾਂਕੇ ਲੱਗੇ ਹੋਏ ਨੇ, ਦੇਖਿਆ ਮੈਂ।
ਆਹ ਸਿਰ ਮੇਰਾ ਪਾਟਿਆ ਨਾ ਉੱਪਰ ਤੱਕ, ਆਹ ਹੱਡੀ ਮੇਰੇ ਮੱਥੇ ਦੀ ਬਾਹਰ ਨਿਕਲ ਗਈ ਸੀ।
ਹਾਂ ਹਾਂ, ਟਾਂਕੇ ਲੱਗੇ।
ਨੋਵਾ ਗੱਡੀ ਮੇਰੀ 2011 ਦੇ ਵਿੱਚ ਟਰੱਕ ਦੇ ਥੱਲੇ ਵੜ ਗਈ।
ਹਾਂ
ਮੀਂਹ ਪੈਂਦਾ ਤਾਂ 15 ਅਗਸਤ ਵਾਲੇ ਦਿਨ ਰਾਤ ਨੂੰ 1:30 ਵਜੇ, ਤੇ ਢਿੱਡ ਦੇ ਵਿੱਚ ਮੇਰੇ ਸਟੀਅਰਿੰਗ ਵੜ ਗਿਆ ਤੇ ਛੱਤ ਹੈ ਨਹੀਂ ਗੱਡੀ ਦੀ, ਛੱਤ ਪਿੱਛੇ ਲੱਗ ਗਈ।
ਠੀਕ ਹੈ, ਮੈਂ ਸਮਝ ਗਿਆ।
ਸਵਾਰੀ ਵਿੱਚ ਬੈਠੀ, ਉਹਨਾਂ ਨੇ ਦੇਖਿਆ ਵੀ ਹੱਡੀ ਬਾਹਰ ਨਿਕਲ ਗਈ ਮੁੰਡੇ ਨੇ, ਇਹਨੇ ਮਰ ਜਾਣਾ। ਸਮਾਨ ਚੱਕਿਆ, ਉਹ ਦੋ ਸੀਗੇ, ਨੋਇਡੇ ਤੋਂ ਮੈਂ ਲੈ ਕੇ ਆਇਆ ਦਾ, ਉਹ ਚੱਕ ਕੇ ਸਮਾਨ ਭੱਜ ਗਏ।
ਤੁਹਾਨੂੰ ਉੱਥੇ ਛੱਡ ਕੇ ਭੱਜ ਗਏ?
ਕਸਮ ਨਾਲ ਮੇਰੇ ਨਾਲ ਬੀਤੀ ਬਾਈ ਜੀ, ਮੈਂ ਜੋ ਤੁਹਾਨੂੰ ਹੁਣ ਜਿਹੜੀ ਤੁਹਾਨੂੰ ਮੈਂ ਗੱਲ ਦੱਸਣੀ ਆ, ਇਹ ਮੇਰੇ ਨਾਲ ਬੀਤੀ ਆ, ਮੇਰੇ ਨਾਲ ਖੁਦ ਨਾਲ ਬੀਤੀ ਭਾਜੀ।
ਓਏ ਹੋਏ ਹੋਏ, ਤੁਹਾਨੂੰ ਛੱਡ ਕੇ ਸਮਾਨ ਲੈ ਕੇ ਚਲੇ ਗਏ ਯਾਰ। ਓਏ ਯਾਰ ਦੱਸ,
ਤੇ ਉਹਨਾਂ ਨੇ ਸਮਾਨ ਚੱਕਿਆ, ਉਹ ਭੱਜ ਗਏ।
ਉਹਨਾਂ ਭਾਣੇ ਤੁਸੀਂ ਜੀਓ ਮਰੋ ਜਾਂ ਛੱਡੋ ਹੁਣ ਗੱਲ।
ਭਾਜੀ ਮੈਂ ਹੱਡੀ ਆਪਣੀ ਹੱਥ ਨਾਲ ਫੜੀ, ਪ੍ਰਮਾਤਮਾ ਆਪਣੇ ਹੱਡੀ ਐਦਾਂ ਦੀ ਆ।
ਮੈਂ ਦੇਖ ਰਿਹਾ, ਦੇਖੋ ਫੀਲ ਕਰ ਰਿਹਾ ਚੀਜ਼ ਨੂੰ, ਮੈਂ ਫੀਲ ਕਰ ਰਿਹਾ।
ਹਾਂ ਭਾਜੀ, ਹੁਣ ਭਰ ਗਿਆ ਆ ਸਰਜਰੀ ਆ ਇੱਥੇ ਸਾਰਾ ਮੇਰਾ ਮੂੰਹ ਮਾ ਇੱਕ ਸਾਲ ਮੈਂ ਬੈੱਡ ਰੈਸਟ ਕਰੀ ਆ, ਮੈਂ ਸੁੱਤਾ ਹੀ ਮੈਂ ਪਿਆ ਰਿਹਾ।
ਹਾਂ ਹਾਂ,
ਮੇਰੇ ਵਿਆਹ ਹੋਏ ਨੂੰ 3 ਮਹੀਨੇ ਹੋਏ ਸੀ। 3 ਮਹੀਨੇ ਬਾਅਦ ਤੁਸੀਂ ਐਂ ਦੇਖ ਲਓ ਵੀ ਮੇਰੀ ਵਾਈਫ ਨੇ ਮੈਨੂੰ ਨੁਹਾਉਣਾ। ਆਹ ਵਾਲ ਆ ਨਾ ਜਿਹੜੇ ਵਾਲ ਮੇਰੇ ਖੂਨ ਨਾਲ ਲੱਥ ਪੱਥ ਸੀਗੇ, ਮੈਂ ਕੱਲਾ ਕੱਲਾ ਵਾਲ ਐਂ ਖੋਲਿਆ ਭਾਜੀ, ਇੱਕ ਇੱਕ ਵਾਲ, ਮਤਲਬ ਇੱਕ ਸਾਲ ਮੈਂ ਤੁਰਿਆ ਨਹੀਂ ਹੈਗਾ।
ਮੈਂ ਸਮਝ ਗਿਆ।
ਤੇ ਉਹਦੇ ਵਿੱਚ ਕੀ ਹੋਇਆ ਤੁਹਾਨੂੰ ਮੈਂ ਦੱਸਦਾ, ਜਿਸ ਟਾਈਮ ਐਕਸੀਡੈਂਟ ਹੋਇਆ ਮੇਰੇ ਢਿੱਡ ਦੇ ਵਿੱਚ ਸਟੀਅਰਿੰਗ ਵੜ ਗਿਆ, ਛੱਤ ਸਿਰ ਤੇ ਹੈ ਨਹੀਂ, ਬਾਰਿਸ਼ ਝੜੀ ਲੱਗੀ ਹੋਈ ਸੀ ਤੇ ਮੈਂ ਵਿੱਚ ਬੈਠਾ ਰੋ ਰਿਹਾ ਸੀਗਾ। ਉਸ ਟਾਈਮ ਮੈਨੂੰ ਐਂ ਲੱਗਾ ਸੀ ਵੀ ਅੱਜ ਤੂੰ ਮਰ ਗਿਆ ਤੇ ਤੂੰ ਬਚਣਾ ਨਹੀਂ ਹੈਗਾ।
ਹਾਂ ਵੀ ਤੂੰ ਨਹੀਂ ਬਚਣਾ।
ਮੇਰੇ ਕੋਲ 3 ਫੋਨ ਹੁੰਦੇ ਨੇ, ਅੱਜ ਵੀ 3 ਫੋਨ ਆ ਦੇਖੋ।
ਹਾਂ ਹਾਂ,
ਹਾਂ, ਮੇਰਾ ਕੰਮ ਟੈਕਸੀ ਦਾ।
ਅੱਛਾ, ਕੰਮ ਹੈ ਚਲੋ ਤੁਹਾਡਾ ਕੰਮ ਹੈ ਹਾਂ
ਕੁਦਰਤੀ 2 ਫੋਨ ਇੱਥੇ ਸੀਗੇ, ਇੱਕ ਫੋਨ ਮੇਰੀ ਉੱਪਰਲੀ ਜੇਬ 'ਚ ਸੀਗਾ, ਉਹ ਬਟਨ ਵਾਲੇ ਫੋਨ ਸੀਗੇ।
ਠੀਕ, ਉਹ ਟਾਈਮ 'ਚ ਹਾਂ ਕੀਪੈਡ ਵਾਲੇ।
ਹਾਂ, ਮੇਰੇ ਕੋਲ ਬਟਨ ਵਾਲਾ ਫੋਨ ਸੀਗਾ ਤੇ ਉਹ ਫੋਨ ਮੈਂ ਉੱਪਰ ਤੇ ਕੱਢ ਕੇ ਨਾ, ਮੈਂ ਬੇਹੋਸ਼ ਨਹੀਂ ਹੋਇਆ।
ਹਾਂ,
ਪਹਿਲਾਂ ਤਾਂ ਮੈਂ ਕੀ ਕਰਿਆ, ਮੇਰਾ ਪਰਨਾ ਸੀਗਾ ਜਿਹੜਾ ਗਿਰ ਗਿਆ ਡੈਸ਼ਬੋਰਡ ਤੇ, ਗੱਡੀ ਤਾਂ ਸਾਰੀ ਥੱਲੇ ਚਲੇ ਗਈ ਟਰੱਕ ਦੇ।
ਤੇ ਉਸ ਤੋਂ ਬਾਅਦ ਮੈਂ ਪਰਨਾ ਚੱਕ ਕੇ ਇਸ ਤਰ੍ਹਾਂ ਗੱਠ ਮਾਰੀ, ਮੈਂ ਕਿਹਾ ਆਹ ਚੀਜ਼ ਬੰਨ ਲਵਾਂ ਵੀ ਕਿਤੇ ਸਾਰਾ ਕੁਝ ਨਿਕਲ ਹੀ ਨਾ ਜਾਵੇ, ਜਿਹੜੀ ਉਸ ਟਾਈਮ ਦੀ ਪੋਜੀਸ਼ਨ ਸੀ।
ਨਿਕਲ ਜਾਵੇ ਬਾਹਰ। ਗਰਮ ਗਰਮ ਜਦੋਂ
ਹਾਂ, ਮੈਂ ਉਹ ਪਰਨਾ ਬੰਨ ਕੇ ਆਪਣੇ ਆਹ ਹੱਡੀ ਤੋਂ ਮਾਸ ਪਾਣ ਜੋ ਖੂਨ ਨਿਕਲਦਾ ਸੀ, ਮੇਰੇ ਸਾਰੇ ਕੱਪੜੇ ਖੂਨ ਨਾਲ ਭਰ ਗਏ ਸੀ, ਬੂਟਾਂ 'ਚ ਵੀ ਖੂਨ ਚਲੇ ਗਿਆ ਸੀ। ਲੋਕਾਂ ਦੀ ਆਮ ਪਬਲਿਕ ਜਿਹੜੀ ਖੜੀ ਆ ਨਾ, ਇਹਨਾਂ ਦੀ ਥਿਊਰੀ ਪਤਾ ਕੀ ਹੁੰਦੀ ਆ? ਗੱਡੀ ਥੱਲੇ ਵੜੀ ਹੋਈ ਟਰੱਕ ਦੇ, ਐਂ ਗੱਡੀਆਂ ਹੁੰਦੀਆਂ ਸੀ, ਐਂ ਸਾਈਡ ਤੋਂ ਕਰਕੇ ਐਂ ਲੰਘ ਜਾਂਦੀਆਂ ਸੀ।
ਹੌਲੀ ਕਰਕੇ ਦੇਖ ਕੇ ਨਿਕਲਦੇ, ਓਹੋ।
ਮੈਂ ਬਾਈ ਮੈਂ ਇੰਨਾ ਰੋਂਦਾ ਸੀ, ਮੈਂ ਪਰਮਾਤਮਾ ਨੂੰ ਯਾਦ ਕਰਦਾ ਸੀ। ਮੈਨੂੰ ਉਸ ਟਾਈਮ ਆਪਣਾ ਅੰਤ ਟਾਈਮ ਦਿਖਿਆ ਵੀ ਮੈਂ ਅੱਜ ਮਰ ਜਾਊਂਗਾ, ਮੈਂ ਬਚਣਾ ਨਹੀਂ ਹੈਗਾ। ਸਟੀਅਰਿੰਗ ਦਾ ਭਾਜੀ ਵਿੱਚ ਵੜਿਆ ਹੋਇਆ, ਲੱਤਾਂ ਮੇਰੀਆਂ ਘੁੱਟ ਹੋ ਗਈਆਂ, ਫੋਨ ਮੇਰੇ ਨਿਕਲਦੇ ਨਹੀਂ। ਮੈਂ 100 ਨੰਬਰ ਤੇ ਫੋਨ ਕੀਤਾ ਤੇ ਆਪਣੇ ਭਰਾ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੁਸੀਂ ਐਂ ਕਰੋ, ਤੁਸੀਂ ਚੱਲ ਪਓ ਪਿੰਡ ਤੋਂ, ਵੀ ਮੇਰਾ ਐਕਸੀਡੈਂਟ ਹੋ ਗਿਆ, ਵੀ ਮੈਂ ਨਹੀਂ ਬਚਣਾ।
ਆ ਮੇਰੀ ਲੋਕੇਸ਼ਨ।
ਹਾਂ, ਫਿਰ ਇੱਕ PB 11 number ਦੀ 10 ਚੱਕੀ ਗੱਡੀ ਆਈ, ਟਰੱਕ ਡਰਾਈਵਰ ਸੀਗਾ ਉਹ ਬਾਈ, ਉਹਦਾ ਨਾਲ ਕਨੈਕਟਰ ਸੀਗਾ। ਉਹਨਾਂ ਨੇ ਆ ਕੇ ਭੱਜ ਕੇ ਆ ਕੇ ਗੱਡੀ ਕੋਲੇ ਆ ਕੇ ਮੈਨੂੰ ਦੇਖਿਆ, ਉਹਨਾਂ ਨੇ ਦੇਖੀ ਪੋਜੀਸ਼ਨ ਗੱਡੀ ਦੀ ਕੀ ਆ। ਮੂਹਰਲਾ ਪਿੱਲਰ ਪਿਛਲੇ ਪਿੱਲਰ ਨਾਲ ਟੱਚ ਹੋ ਗਿਆ ਸੀ, ਇੰਨਾ ਮਤਲਬ ਕਿ ਵੜ ਕੇ ਗੱਡੀ, ਹਾਂ, ਬੰਦ ਹੋ ਗਈ ਸੀ ਗੱਡੀ। ਉਹਨਾਂ ਨੇ ਕੀ ਕਰਿਆ ਫਿਰ ਭਾਜੀ, ਟਰੱਕ ਬੈਕ ਕਰਕੇ ਨਾ ਦਿੱਲੀ ਕਿੰਨੂੰ ਮੂੰਹ ਕਰਿਆ, ਝੜੀ ਦੇ ਵਿੱਚ ਮੈਂ ਉਹਨੂੰ ਦੇਖਿਆ, ਡਰਾਈਵਰ ਨੇ ਕਨੈਕਟਰ ਉੱਪਰ ਚੜਾਇਆ, ਉਹਨੇ ਉੱਪਰੋਂ ਰੱਸਾ ਤਾਰਿਆ ਟੂਲ ਚੋਂ, ਫਿਰ ਉਹਨੇ ਗੱਡੀ ਨੂੰ ਟੋਚਨ ਪਾ ਲਿਆ। ਹਾਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਖਿੱਚੀ ਨਾ, ਮੇਰੀਆਂ ਲੱਤਾਂ ਦੂਜੇ ਪਾਸੇ ਰਹਿ ਜਾਣੀ, ਵੀ ਤੂੰ ਖਿੱਚੀ ਨਾ ਗੱਡੀ, ਨਾ ਖਿੱਚੀ। ਪਰ ਉਹਨੇ ਮੇਰੀ ਸੁਣੀ ਨਹੀਂ ਜੀ, ਉਹਨੇ ਗੱਡੀ ਖਿੱਚਤੀ। ਖਿੱਚਣ ਤੋਂ ਬਾਅਦ ਚਲੋ ਉਹ ਸ਼ੌਕਰ ਉੱਪਰ ਹੋ ਗਿਆ, ਥੋੜਾ ਡੈਸ਼ਬੋਰਡ ਉੱਪਰ ਉੱਠਿਆ, ਫਿਰ ਮੈਂ ਵਿੱਚੋਂ ਬਾਹਰ ਨਿਕਲ ਗਿਆ। ਉਸ ਤੋਂ ਬਾਅਦ PCR ਆ ਗਈ, ਪੁਲਿਸ ਆ ਗਈ। ਪੁਲਿਸ ਵਾਲਿਆਂ ਨੇ ਮੈਨੂੰ ਦਤਕਾਰਿਆ, ਇੱਦਾਂ ਫੜ ਕੇ ਬਾਂਹ ਤੇ ਧੱਕੇ ਮਾਰੇ, ਥੱਲੇ ਬਿਠਾ ਲਿਆ ਮੈਨੂੰ। ਉਹ ਮੈਂ ਕੁਰਸੀ ਤੇ ਵੀ ਨਹੀਂ ਬਿਠਾਇਆ, ਥੱਲੇ ਬੈਠ ਗਿਆ, ਥੱਲੇ ਬੈਠ, ਖੂਨ ਲਿਬੜੇ ਪੂਰਾ, ਪੂਰੀ ਪੋਜੀਸ਼ਨ ਮਾੜੀ ਸੀ ਮੇਰੀ। ਉਸ ਤੋਂ ਬਾਅਦ ਕੀ ਹੋਇਆ, ਪੁਲਿਸ ਵਾਲਿਆਂ ਨੇ ਮੈਨੂੰ ਥੱਲੇ ਬਿਠਾ ਦਿੱਤਾ, ਮੈਂ ਜੀ ਬਹਿ ਗਿਆ, ਕੋਈ ਗੱਲ ਨਹੀਂ। ਹਸਪੀਟਲ ਗਿਆ ਨਰੇਲੇ, ਨਰੇਲਾ ਹਸਪੀਟਲ ਸਰਕਾਰੀ ਹਸਪੀਟਲ, ਜਿੱਦਾਂ PGI ਹੁੰਦਾ ਹਸਪੀਟਲ, ਐਡਾ ਵੱਡਾ ਹਸਪੀਟਲ ਆ। ਡਾਕਟਰ ਉੱਥੇ ਇੱਕ ਇੱਕ ਡਾਕਟਰ, ਉਹ ਕਹਿੰਦਾ ਮੈਂ ਤੇਰੇ ਟਾਂਕੇ ਨਹੀਂ ਲਾਣੇ।
ਅੱਛਾ।
ਮੈਂ ਕਿਹਾ ਭਾਜੀ ਕੀ ਹੋ ਗਿਆ ਦੱਸੋ। ਕਹਿੰਦਾ ਤੂੰ ਡਰਾਈਵਰ ਹੈ? ਮੈਂ ਕਿਹਾ ਹਾਂ ਮੈਂ ਡਰਾਈਵਰ ਹਾਂ। ਕਹਿੰਦਾ ਤੈਨੂੰ ਏਡਜ਼ ਹੋਊਗੀ, ਇਹ ਮੇਰੇ ਨਾਲ ਬੀਤੀ ਆ।
ਫਿੱਟੇ ਮੂੰਹ, ਫਿੱਟੇ ਮੂੰਹ ਬੰਦੇ ਦੇ।
ਕਹਿੰਦਾ ਤੈਨੂੰ ਏਡਜ਼ ਹੋਊਗੀ, ਕਹਿੰਦਾ ਤੂੰ ਡਰਾਈਵਰ ਆ, ਮੈਂ ਤੇਰੇ ਟਾਂਕੇ ਨਹੀਂ ਲਾਣੇ।
ਤੂੰ ਮੇਰਾ ਮੈਡੀਕਲ ਚੈੱਕ ਕੀਤਾ?
ਹਾਂ, ਫਿਰ ਮੈਂ ਉਹਨੂੰ ਹੱਥ ਬੰਨੇ, ਮੈਂ ਕਿਹਾ ਵੀਰ ਮੈਂ ਅੰਮ੍ਰਿਤਧਾਰੀ ਬੰਦਾ, ਗੁਰਸਿੱਖ ਬੰਦਾ, ਮੇਰਾ ਹੁਣ ਵਿਆਹ ਹੋਇਆ ਜੇ, ਮੈਂ ਬਹੁਤ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ, ਪਰਮਾਤਮਾ ਕਸਮ, ਮੈਂ ਕਿਹਾ ਵੀਰ ਮੇਰੇ ਟਾਂਕੇ ਲਾ ਦੇ। ਆਹ ਹੱਡੀ ਉਹਨੇ ਫਿਰ ਮੇਰੀ ਸੀਂਤੀ ਸਾਰੀ, ਪੈਟਰੋਲ ਦੀ ਬੋਤਲ ਨਾਲ ਉਹਨੇ ਪਹਿਲਾਂ ਜ਼ਖਮ ਧੋਤਾ, ਫਿਰ ਚੈੱਕ ਕਰਦਾ ਸੀ ਇੱਥੇ ਮਾਸ 'ਚ ਤੇਰੇ ਜਾਨ ਲੜਾ ਹੁੰਦਾ ਕੁਛ? ਮੈਂ ਕਿਹਾ ਨਹੀਂ ਹੁੰਦਾ ਨਹੀਂ। ਉਹ ਵੱਢਦਾ ਰਿਹਾ, ਵੱਢਦਾ ਰਿਹਾ, ਉਹਨੇ ਸੈੱਟ ਕਰਕੇ ਫਿਰ ਉਹਨੇ ਮੇਰੇ ਟੀਕੇ ਲਾਏ। ਫਿਰ ਮੇਰਾ ਮਨ ਡਰੇ, ਮੈਂ ਕਿਹਾ ਯਾਰ ਹੁਣ ਤੇਰੇ ਟੀਕੇ ਲਾਤੇ ਵੀ ਇੰਨਾ ਤਾਂ ਖੂਨ ਚੱਲਦਾ ਸੀ ਵੀ ਹੁਣ ਇਹ ਅੰਦਰ ਪਊਗਾ। ਉਹ ਪਤਾ ਨਹੀਂ, ਫਿਰ ਮੈਂ ਪਰਮਾਤਮਾ ਨੂੰ ਯਾਦ ਕਰਿਆ, ਮੈਂ ਕਿਹਾ ਵਾਹਿਗੁਰੂ ਹੁਣ ਬਚਾ ਲਈ।
ਹੁਣ ਐ ਤਾਂ ਹੁਣ ਧੁੰਦ ਪੈਂਦੀ ਆ।
ਉਸ ਤੋਂ ਬਾਅਦ ਸੁਣੋ ਮੈਂ ਤੁਹਾਨੂੰ ਦੱਸਦਾ, ਮੈਂ ਅਖੰਡ ਪਾਠ ਸਾਹਿਬ ਸੁੱਖਿਆ, ਮੈਂ ਕਿਹਾ ਵਾਹਿਗੁਰੂ ਮੈਂ ਤੇਰਾ ਜਾ ਕੇ ਮੈਂ ਪਾਠ ਕਰਾਉਂਗਾ। 2011 ਚੱਲਦਾ, ਹਾਂ, ਲੋਹੜੀ ਵਾਲੇ ਦਿਨ ਮੈਂ ਪਾਠ ਆਰੰਭ ਕਰਾਉਣਾ, ਉਸ ਦਿਨ ਚੱਲਦਾ ਤੇ ਅੱਜ ਦਾ ਦਿਨ ਚੱਲਦਾ। ਅੱਜ ਵੀ ਚੱਲਿਓ ਮੇਰੇ ਪਿੰਡ ਤੁਸੀਂ, ਮੈਂ ਲੋਹੜੀ ਵਾਲੇ ਦਿਨ ਪਾਠ ਆਰੰਭ ਕਰਾਉਣਾ। ਮੈਂ ਹਰੇਕ ਸਾਲ ਪਾਠ ਕਰਾਉਣਾ ਗੁਰਦੁਆਰਾ ਸਾਹਿਬ, ਮਤਲਬ ਇੱਕ ਰੂਟੀਨ ਹੀ ਬਣਾ ਲਈ ਯਾਰ, ਜੋ ਮਰਜ਼ੀ ਹੋਵੇ, ਆਪਣੇ ਕੋਲ ਪੈਸੇ ਹੈਗੇ ਨਹੀਂ ਹੈਗੇ, ਮੈਂ ਲੰਗਰ ਲਾਣਾ ਬਸ, ਜਾ ਕੇ ਸੇਵਾ ਕਰਨੀ ਆ।
ਹੁਣ ਧੁੰਦ ਪੈਂਦੀ ਆ, ਖੰਨੇ 30 ਗੱਡੀਆਂ ਐਕਸੀਡੈਂਟ ਹੋ ਗਈਆਂ ਇਕੱਠੀਆਂ।
ਹਾਂ, ਉਹ
ਹੁਣ ਕਰੋ ਰੱਬ ਤੇ FIR ਫਿਰ, ਰੱਬ ਤੇ ਜਾ ਕੇ FIR ਕਰੋ, ਠੀਕ ਆ ਨਾ? ਤੇ 30 ਗੱਡੀਆਂ ਇਕੱਠੀਆਂ ਲੱਗੀਆਂ, ਹੁਣ ਇਹ ਤਾਂ ਜਾਂ ਤਾਂ ਇੱਕ ਅੱਧੀ ਗੱਡੀ ਲੱਗੀ ਹੋਵੇ, 30 ਗੱਡੀਆਂ 30 ਤੇ ਬੰਦਿਆਂ ਦੇ ਕਰੋ FIR।
Sir, ਗੱਲ ਦੱਸਣੀ ਸੀਗੀ ਜ਼ਰੂਰੀ ਜਿਹੜੀ ਤੁਸੀਂ ਰਹਿ ਗਈ ਗੱਲ। ਜਦੋਂ ਮੇਰਾ ਐਕਸੀਡੈਂਟ ਹੋਇਆ ਟਰੱਕ ਨਾਲ ਆ ਨਾ, ਕੈਂਟਰ ਵਾਲਾ ਡਰਾਈਵਰ ਵੀ ਭੱਜ ਗਿਆ ਨਾ ਮੈਨੂੰ ਛੱਡ ਕੇ, ਉਹਨੇ ਦੇਖਿਆ ਵੀ ਇਹਨੇ ਬਚਣਾ ਨਹੀਂ ਹੈਗਾ। ਬਾਈ ਜੀ, ਮੈਂ ਉਹ ਬੰਦਾ ਜਿਹਨੇ ਉਸ ਬੰਦੇ ਤੋਂ ਇੱਕ ਦੁੱਕੀ ਵੀ ਨਹੀਂ ਲਈ। ਮੈਂ ਕੋਰਟ 'ਚ ਗਿਆ, ਰੋਹਣੀ ਕੋਰਟ ਦੇ ਵਿੱਚ ਉਹ ਡਰਾਈਵਰ ਖੜਾ, ਮੈਂ ਦੇਖਿਆ ਯਾਰ ਮਾਤੜ ਆ ਬੰਦਾ, ਕੋਈ ਗੱਲ ਨਹੀਂ, ਕੀ ਲੈਣਾ ਇਹ ਤੋਂ। ਬਾਈ ਮੈਂ ਫ੍ਰੀ ਜਦੇ ਰਿਟਨ 'ਚ ਲਿਖ ਕੇ ਜੱਜ ਦੇ ਮੂਹਰੇ ਉਸੇ ਦਿਨ ਪਹਿਲੀ ਤਰੀਕ ਤੇ ਮੈਂ ਲਿਖ ਕੇ ਦੇਤਾ, ਮੈਂ ਮੈਨੂੰ ਕੁਝ ਨਹੀਂ ਚਾਹੀਦਾ।
ਇੱਕ ਵਾਰ ਵੀ ਕਿਹਾ ਨਹੀਂ ਯਾਰ ਮੈਨੂੰ?
ਬਾਈ ਮੈਨੂੰ thank you ਵੀ ਨਹੀਂ ਕਹਿ ਕੇ ਗਿਆ ਬੰਦਾ।
ਦੱਸ, ਆਹ ਬਹੁਤ ਚੀਜ਼ਾਂ ਨੇ ਯਾਰ। ਹਾਂ,
ਮੈਂ 100 ਰੁਪਏ ਵੀ ਨਹੀਂ ਲਿਆ, ਦੁੱਕੀ ਵੀ ਨਹੀਂ ਲਈ।
ਠੀਕ ਹੈ, ਮੈਂ ਮੰਨਦਾ।
ਮੈਂ ਫ੍ਰੀ ਲਿਖ ਕੇ ਦੇ ਦਾਂ, ਮੈਂ ਕਿਹਾ ਮੈਨੂੰ ਕੁਝ ਨਹੀਂ ਚਾਹੀਦਾ ਯਾਰ, ਮੈਂ ਕੇਸ ਨਹੀਂ ਲੜਨਾ, ਜਾ ਯਾਰ, ਕਿਉਂਕਿ ਮੇਰੇ ਤੋਂ ਉਸ ਟਾਈਮ ਖੜਿਆ ਵੀ ਨਹੀਂ ਸੀ ਜਾਂਦਾ ਜਿਸ ਟਾਈਮ ਮੈਂ ਤਰੀਕ ਤੇ ਗਿਆ ਸੀ। ਗਰਮੀਆਂ ਦਾ ਟਾਈਮ ਸੀ, ਬਹੁਤ ਬੁਰੀ ਹਾਲਤ ਸੀ, ਪਰ ਉਹ ਬੰਦੇ ਨੇ thank you ਵੀ ਨਹੀਂ ਕਿਹਾ।
ਸੋ ਬਹੁਤ ਗੱਲਾਂ ਹੁੰਦੀਆਂ ਨੇ, ਬਹੁਤ ਕਹਾਣੀਆਂ ਹੁੰਦੀਆਂ ਨੇ। ਕਹਿੰਦੇ ਜਦੋਂ ਆਪਾਂ ਸਮਾਜ 'ਚ ਵਿਚਰਦੇ ਆ, ਸੜਕਾਂ ਤੇ ਨਿਕਲਦੇ ਆ, ਤਾਂ ਬਹੁਤ ਕੁਝ ਚੰਗਾ ਮਾੜਾ ਸੁਣਨ ਨੂੰ, ਸਮਝਣ ਨੂੰ ਮਿਲਦਾ ਹੈ। ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤਾਂ ਗੱਲ ਫਿਰ ਉਹੀ ਹੈ ਕਿ ਡਰਾਈਵਰ ਭਾਈਚਾਰਾ, ਡਰਾਈਵਰ ਵੀਰ ਜਿਹੜੇ ਆਪਣੀ ਜਾਨ ਜੋਖਮ 'ਚ ਭਾਵੇਂ ਪਾ ਲੈਣ, ਪਰ ਕਹਿੰਦੇ ਆ ਜਲਦੀ ਇੱਕ ਕੁੱਤੇ ਦੇ ਉੱਪਰ ਵੀ ਗੱਡੀ ਕਦੀ ਨਹੀਂ ਚਾੜਦੇ। ਤੇ ਫਿਰ ਵੀ ਜੇ ਕਾਨੂੰਨ ਬਣਦੇ ਆ, ਕਿਉਂਕਿ ਜ਼ਿਆਦਾਤਰ ਜਿਹੜੇ ਆਪਣੇ ਵਰਗੇ ਆਮ ਇਨਸਾਨ ਨੇ, ਇਹ 1-1.5 ਘੰਟਾ, ਹੱਦ 2 ਘੰਟੇ ਰੋਜ਼ਾਨਾ ਗੱਡੀ ਡਰਾਈਵ ਕਰਦੇ ਹੋਣਗੇ, ਇਸ ਤੋਂ ਵੱਧ ਆਮ ਬੰਦਾ ਨਹੀਂ ਕਰਦਾ। ਕੰਮ ਤੇ ਜਾਣਾ, ਅੱਧਾ ਘੰਟਾ ਕੰਮ ਤੋਂ ਆਉਣਾ। ਪਰ ਜਿਹੜੇ ਵਿਚਾਰੇ ਡਰਾਈਵਰ ਨੇ ਵੱਡੀ ਗੱਡੀਆਂ ਵਾਲੇ, 8-8, 10-10, 12-12 ਘੰਟੇ ਸਟੀਅਰਿੰਗਾਂ ਤੇ ਬਹਿੰਦੇ ਨੇ, ਉਹਨਾਂ ਦਾ ਕੀ ਕਸੂਰ ਹੈ? 12, 15, 20 ਹਜ਼ਾਰ ਵੀ ਤਨਖਾਹ ਕਿਸੇ ਕਿਸੇ ਦੀ ਤਾਂ ਨਹੀਂ ਵੀ ਹੋਣੀ, ਫਿਰ ਵੀ ਪਰਿਵਾਰ ਪਾਲਦੇ ਆ, ਬੱਚੇ ਪਾਲਦੇ ਆ। ਅਜਿਹਾ ਉਹਨਾਂ ਨੇ ਕੀ ਕਸੂਰ ਕਰਤਾ ਕਿ ਕਾਨੂੰਨ 'ਚ ਸੋਧਾਂ ਦੇ ਨਾਲ ਇੰਨਾ ਕੁ ਮਨ 'ਚ ਡਰ ਪਾਤਾ ਕਿ ਜੇ ਭੱਜਦੇ ਆ ਤਾਂ ਵੈਸੇ ਹੀ ਕਾਨੂੰਨੀ ਤੌਰ ਤੇ ਮਰਦੇ ਆ, ਜੇ ਖੜਦੇ ਆ ਤਾਂ ਲੋਕਾਂ ਨੇ ਕੁੱਟ-ਕੁੱਟ ਕੇ ਉਹੀ ਮਾਰ ਦੇਣਾ, ਮੁੜ ਕੇ ਕਿਸੇ ਨੇ ਪਰਿਵਾਰਾਂ ਦੀ ਸਾਰ ਨਹੀਂ ਲੈਣੀ। ਹੁਣ ਸੋਚਣਾ ਇਹ ਹੋਊਗਾ ਕਿ ਸਰਕਾਰ ਫੈਸਲੇ ਧਿਆਨ ਕਦੋਂ ਦਿੰਦੀ ਹੈ, ਕਿਉਂਕਿ ਕਹਿੰਦੇ ਨੇ ਹਰ ਐਕਸ਼ਨ ਦਾ ਇੱਕ ਰਿਐਕਸ਼ਨ ਹੁੰਦਾ ਹੈ। ਸੋ ਸਰਕਾਰ ਦੇ ਕਾਨੂੰਨ ਦੀ ਸੋਧ ਵਾਲੇ ਐਕਸ਼ਨ ਦਾ, ਜਾਂ 304 ਇਹ ਤੋਂ ਬਾਅਦ 104 ਕਰ ਲਿਆ, ਇਹਦਾ ਹੁਣ ਐਕਸ਼ਨ ਦਾ ਇੱਕ ਰਿਐਕਸ਼ਨ ਜੋ ਹੁਣ ਹੈਗਾ ਉਹ ਯੂਨੀਅਨ ਵੱਲੋਂ, ਟਰਾਂਸਪੋਰਟ ਵੱਲੋਂ ਦਿੱਤਾ ਗਿਆ ਹੈ। ਪਰ ਇਹ 'ਚ ਫਿਰ ਆਮ ਇਨਸਾਨ ਪਿਸ ਰਿਹਾ, ਕਿਉਂਕਿ ਡਰਾਈਵਰ ਨੇ ਆਪਣੇ ਪਰਿਵਾਰਾਂ ਵੱਲ ਦੇਖਣਾ ਹੈ, ਆਪਣੇ ਵੱਲ ਦੇਖਣਾ ਹੈ। ਹੁਣ ਦੇਖਣਾ ਇਹ ਹੋਊਗਾ ਕਿ ਕਦ ਤੱਕ ਆਪਸ 'ਚ ਟੇਬਲ ਟਾਕ ਹੁੰਦੀ ਹੈ ਤੇ ਕੋਈ ਨਾ ਕੋਈ ਹੱਲ ਨਿਕਲਦਾ ਹੈ, ਤਾਂ ਕਿ ਜਿਹੜੀ ਆ ਬਿਨਾਂ ਮਤਲਬ ਦੇ ਇੰਨੀ ਜਨਤਾ ਪਰੇਸ਼ਾਨ ਹੁੰਦੀ ਹੈ, ਜਿਨ੍ਹਾਂ ਨੇ ਕਿਸੇ ਦਾ ਕੁਝ ਵਿਗਾੜਿਆ ਨਹੀਂ, ਆਪ ਦਾ ਕਮਾਣਾ ਹੈ, ਆਪ ਦਾ ਖਾਣਾ ਤੇ ਪਰਿਵਾਰ ਪਾਲਣਾ ਹੈ, ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੇ ਇਹੋ ਜਿਹਾ ਕਿਸੇ ਦਾ ਕੀ ਮਾੜਾ ਕਰਤਾ ਜੋ ਆਪਣੀ ਦਿਹਾੜੀਆਂ ਖਰਾਬ ਕਰਕੇ, ਸਮਾਂ ਖਰਾਬ ਕਰਕੇ, ਐਦਾਂ ਬੇਜਾਨ ਹੋ ਕੇ ਆਪਣੇ ਚਿਹਰੇ ਮੁਰਝਾ ਕੇ ਬਿਨਾਂ ਮਤਲਬ ਦੇ ਕਦੀ ਉੱਤੇ ਨੂੰ ਦੇਖਦੇ ਆ, ਕਦੀ ਸਰਕਾਰਾਂ ਵੱਲ ਦੇਖਦੇ ਆ ਤੇ ਕਦੀ ਇੱਕ ਦੂਜੇ ਵੱਲ ਦੇਖਦੇ ਆ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।